ਦਾਦੀ, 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 ਓ ਦਾਦੀ,
ਹਾਂ ਵੇ। ਕੀ ਆ?
ਕਦੋਂ ਦਾ ਆਵਾਜ਼ਾਂ ਮਾਰੀ ਜਾਣਾ ਮੈਂ।
ਤੇ ਬੋਲ, ਮੇਰਾ ਤਾਂ ਤੂੰ ਮਜ਼ਾ ਹੀ ਖਰਾਬ ਕਰਤਾ। ਮੈਂ ਹਨੀ ਸਿੰਘ ਦਾ ਗਾਣਾ ਸੁਣਨ ਡਈ ਆ, ਐਕਟਿੰਗ ਕਰ ਕਰਕੇ ਨਾਲ ਮੈਂ ਕਰਨ ਡਈ ਹਾਂ। ਜਾ ਵੇ, ਤੇਰਾ ਤੇ ਕੋਈ ਕੰਮ ਹੀ ਨਹੀਂ, ਹਾਲ ਹੀ ਨਹੀਂ ਹੈਗਾ।
ਓਹੋ ਦਾਦੀ, ਅੱਗ ਲੱਗੇ ਤੇਰੇ ਹਨੀ ਸਿੰਘ ਨੂੰ। ਇੱਧਰ ਵੇਖ, ਇੱਧਰ ਵੇਖ ਦਾਦੀ, ਆ ਤੇਰਾ ਪੋਤਾ ਕਾਲੀ ਜੈਕਟ ਲੈ ਕੇ ਆਇਆ, ਵਧੀਆ ਵਾ ਨਾ?
ਓ ਫਿੜੇ ਮੂੰਹ ਤੇਰਾ, ਇੱਧਰ ਹੋ ਜਰਾ, ਸਾਹਮਣੇ ਆ। ਜਿੱਦਾਂ ਦੀ ਤੇਰੀ ਸ਼ਕਲ ਆ ਨਾ, ਉਸ ਤਰ੍ਹਾਂ ਦੀ ਤੂੰ ਲੈ ਆਂਦੀ ਆ। ਇੱਧਰ ਵੇਖ ਮੇਰੇ ਵੱਲ, ਇਸ ਤਰ੍ਹਾਂ ਦੀ ਚੀਜ਼ ਲਿਆ ਕਰ। ਵੇਖ ਮੈਂ ਪਾਏ ਆ, ਵੇਖ ਮੇਰੀ ਜੈਕਟ ਆ, ਵੇਖ ਮੇਰੇ ਕੱਪੜੇ ਆ, ਕੀ ਕਾਲਾ ਜਿਹਾ ਲੈ ਆਂਦਾ। ਜਿਸ ਤਰ੍ਹਾਂ ਦਾ ਤੇਰਾ ਮੂੰਹ, ਉਸ ਤਰ੍ਹਾਂ ਦੀ ਤੇਰੀ ਜੈਕਟ ਨਾਲ ਹੀ ਰਲ ਗਈ ਆ।
ਉਹ ਦਾਦੀ, ਤੈਨੂੰ ਕੀ ਪਤਾ, ਅੱਜ ਕੱਲ ਆਹੀ ਰੰਗ ਚੱਲਦੇ ਮਾਰਕੀਟ ਦੇ ਵਿੱਚ।
ਰੰਗ ਚੱਲਦੇ ਇਹੋ ਜਿਹੇ?
ਹੋਰ ਕੀ।
ਵੇ ਜਾ ਵੇ ਸ਼ਦਾਈਆ, ਤੇਰੀ ਮਾਂ ਵੀ ਇਹੋ ਜਿਹੀ ਖਰੀਦ ਲਿਆਉਂਦੀ ਆ, ਤੇਰੀ ਚਾਚੀ ਵੀ ਇਹੋ ਜਿਹੀ ਖਰੀਦ ਲਿਆਉਂਦੀ ਆ, ਉਹਨਾਂ ਦੇ ਵੀ ਰੰਗ ਹੀ ਇਹੋ ਜਿਹੇ ਚੱਲਦੇ ਆ। ਮੇਰੇ ਵੱਲ ਵੇਖਿਆ ਕਰੋ, ਨਾਲੇ ਮੈਂ ਗਾਣੇ ਕਿੱਡੇ ਵਧੀਆ ਸੁਣਦੀ ਹਨੀ ਸਿੰਘ ਦੇ। ਤੇਰੀਆਂ ਮਾਵਾਂ ਪਤਾ ਨਹੀਂ ਕੀ ਕਰਦੀਆਂ ਰਹਿੰਦੀਆਂ ਈ। ਮੈਂ ਟੌਰ ਨਾਲ ਜੀਣੀ ਆ ਤੇ ਟੌਰ ਨਾਲ ਜੀਣਾ ਜੀ।
ਉਹ ਦਾਦੀ, ਫੇਰ ਤੇਰੀ ਬਰਾਬਰੀ ਕਿੱਥੇ ਕਰ ਸਕਦਾ ਕੋਈ, ਤੇਰੀ ਤੇ ਗੱਲਬਾਤ ਹੀ ਅਲੱਗ ਆ।
ਇਦਾਂ ਹੀ ਆ ਨਾ ਫਿਰ, ਦਾਦੀ ਆ ਮੈਂ ਤੁਹਾਡੀ।
ਤੇ ਦਾਦੀ ਮੇਰੀ ਗੱਲ ਸੁਣ, ਹਾਂ, ਗਾਣੇ ਜੋ ਸੁਣਦੀ ਆ ਨਾਲ ਰੀਲਾਂ ਵੀ ਬਣਾਇਆ ਕਰ।
ਲੈ ਬਣਾਨੀ ਆ ਰੀਲਾਂ, ਬਣਾਨੀ ਆ ਮੈਂ ਰੀਲਾਂ।
ਕਿ ਤੇ ਅੱਜ ਤੇ ਕੋਈ ਪਾਈ ਨਹੀਂ ਤੂੰ।
ਅੱਜ ਨਹੀਂ ਪਾਈ, ਅੱਜ ਮੈਂ ਗਾਣੇ ਸੁਣਨ ਡਈ ਹਾਂ, ਇਸ ਕਰਕੇ ਨਹੀਂ ਬਣਾਈ।
ਚੱਲ ਆ ਬਣਾਈਏ ਆਪਾਂ ਦੋਵੇਂ ਇੱਕ ਰੀਲ ਬਣਾਈਏ।
ਤੇਰੇ ਨਾਲ ਮੈਂ ਰੀਲ ਪਾਵਾਂ? ਕਦੀ ਵੀ ਨਹੀਂ।
ਆਹ ਕਿਉਂ?
ਕਾਲੀ ਤੇਰੀ ਸ਼ਕਲ ਆ, ਵੇਖਣ ਨੂੰ ਤੇਰਾ ਜੀ ਨਹੀਂ ਕਰਦਾ। ਤੇ ਜਿੱਦਣ ਦੀ ਮੈਂ ਤੇਰੇ ਨਾਲ ਰੀਲ ਬਣਾਈ ਨਾ, ਉਦਣ ਦੀ ਤੇ ਮੇਰੀ ਵੀਡੀਓ ਨਹੀਂ ਚੱਲਣ ਡਈ। ਤਾਈਓ ਤੇ ਮੈਂ ਅੱਜ ਵੀਡੀਓ ਨਹੀਂ ਬਣਾਈ, ਤਾਈਓ ਮੈਂ ਗਾਣੇ ਸੁਣਨ ਡਈ ਆ। ਹੁਣ ਕੱਲ ਬਣਾਉਂਗੀ ਕੱਲੀ, ਤੈਨੂੰ ਨਹੀਂ ਲਾਗੇ ਲੱਗਣ ਦੇਣਾ।
ਉਹ ਜਾ ਦਾਦੀ, ਏਦਾਂ ਦੀਆਂ ਗੱਲਾਂ ਕਰਦੀ ਨਾ ਤੂੰ, ਤਾਂਹੀਓ ਤੇਰੀ ਰੀਲ ਨਹੀਂ ਚੱਲਦੀ।
ਉਹ ਜਾ ਵੇ, ਤੇਰੇ ਨਾਲ ਨਹੀਂ ਚੱਲਦੀ।
ਐਵੇਂ
ਵੇਖੀ ਕੱਲੀ ਬਣਾਈ ਤੇ ਵੇਖ ਭੱਜਦੀ ਕਿ ਨਹੀਂ ਭੱਜਦੀ। ਇਹ ਤਾਂ ਰੀਲ ਚੱਲਣ ਦੀ ਗੱਲ ਕਰਦਾ ਵਾਂ। ਓਏ ਓ ਹਨੀ ਸਿੰਘ, ਓਏ ਓਏ ਹਨੀ ਸਿੰਘ, ਉਹ ਬੱਲੇ ਬੱਲੇ ਬੱਲੇ।
ਕਿੰਨਾ ਖਲੇਰਾ ਪਾ ਦਿੰਦੇ, ਸਭ ਤੋਂ ਜ਼ਿਆਦਾ ਨਾ ਸੱਸ ਹੀ ਸਾਡੀ ਪਾਉਂਦੀ ਹੈ।
ਐਵੇਂ ਆਪਣੇ ਆਪ ਨੂੰ ਤਾਂ ਹੱਲੇ ਵੀ ਜਵਾਨ ਸਮਝਦੀ ਏ।
ਕੀ ਹੋਇਆ, ਕਿਉਂ ਕਲਪਦਾ ਪਿਆ?
ਉਹ ਕੁਝ ਨਹੀਂ ਦਾਦੀ, ਜਦੋਂ ਵੇਖੋ ਜਦੋਂ ਵੇਖੋ ਕਾਲੇ ਮੂੰਹ ਵਾਲਾ, ਕਾਲੇ ਮੂੰਹ ਵਾਲਾ।
ਦੇਖ
ਆਪਣੇ ਆਪ ਨੂੰ ਤਾਂ ਹੱਲੇ ਵੀ ਹੀਰੋਇਨ ਸਮਝਦੀ ਆ।
ਵੇ ਭਰਾਵਾ, ਉਹ ਆਪਣੇ ਆਪ ਨੂੰ ਨਾ ਹੇਮਾ ਮਾਲਿਨੀ ਸਮਝਦੀ, ਤੇਰੀ ਮਾਂ ਨੂੰ ਕੁਛ ਸਮਝਦੀ ਥੋੜੀ ਹੈ ਤੇ ਜਾਂ ਮੈਨੂੰ ਕੁਛ ਸਮਝਦੀ ਹੈ। ਉਹ ਸਾਨੂੰ ਨਹੀਂ ਬਖਸ਼ਦੀ ਤੇ ਤੈਨੂੰ ਕਿੱਥੋਂ ਬਖਸ਼ੇਗੀ? ਵੇਖ, ਅਸੀਂ ਕੋਈ ਨਵਾਂ ਸੂਟ ਪਾ ਲਈਏ, ਤੁਹਾਨੂੰ ਤੇ ਕੁਛ ਨਹੀਂ ਜੱਚਦਾ। ਤੁਸੀਂ ਕਾਹਦੇ ਵਾਸਤੇ ਪਾਉਂਦੀਆਂ ਜੇ? ਐ ਲੈ ਪਾਇਆ ਕਰੋ। ਟੋਕਾ ਟਾਕੀ ਟੋਕਾ ਟਾਕੀ ਕਰਦੀ ਰਹਿੰਦੀ ਹੈ ਤੇ ਆਪ ਵੇਖ ਲੈ, ਸਪੀਕਰ ਜੇ ਲਾ ਕੇ ਸਾਰੀ ਸਾਰੀ ਰਾਤ ਬੈਠੀ ਰਹਿੰਦੀ, ਪਤਾ ਨਹੀਂ ਕਿਹੜੇ ਕਿਹੜੇ ਗਾਣੇ ਸੁਣਦੀ ਰਹਿੰਦੀ ਹੈ।
ਨਹੀਂ ਚਾਚੀ, ਆ ਵੇਖੋ ਜੈਕਟ ਮਾੜੀ ਲੱਗਣ ਦੀ ਕੋਈ?
ਨਹੀਂ, ਬੜੀ ਸੋਹਣੀ ਲੱਗਦੀ ਵੀ ਮੇਰੇ ਪੁੱਤ ਨੂੰ। ਅੱਛਾ, ਦਾਦੀ ਨੇ ਕਿਹਾ ਨਾ ਮਾੜੀ ਹੈ?
ਕਹਿੰਦੀ ਆ ਜਿਹੋ ਜਿਹਾ ਤੇਰਾ ਮੂੰਹ ਆ ਉਹੋ ਜਿਹੀ ਜੈਕਟ ਲੈ ਆਇਆ ਵਾਂ।
ਉਹਨੂੰ ਕਿਹਾ ਤੇਰਾ ਮੂੰਹ ਕਿਤੇ ਬੜਾ ਸੋਹਣਾ ਵਾ, ਆਪਣੇ ਮੂੰਹ ਵੱਲ ਵੇਖ ਪਹਿਲਾਂ।
ਕਹਿੰ ਕਹਿੰਦੀ ਮੇਰੇ ਮੂੰਹ ਵੇਖ ਕਿੱਡਾ ਸੋਹਣਾ ਵਾ, ਕਿੱਡੇ ਸੋਹਣੇ ਕੱਪੜੇ ਪਾਉਂਦੀ ਮੈਂ, ਮੇਰੇ ਵਰਗੀਆਂ ਚੀਜ਼ਾਂ ਲਿਆ ਕਰ।
ਮੈਂ ਤੇ ਕਹਿੰਦੀ ਬੁੱਢੇ ਵੇਲੇ ਇਹਦਾ ਇਹ ਹਾਲ ਹੈ ਤੇ ਜਵਾਨੀ ਵੇਲੇ ਇਹ ਕੀ ਕਰਦੀ ਹੋਣੀ ਹੈ? ਇਹ ਤੇ ਆਪਣੀ ਸੱਸ ਨੂੰ ਵੀ ਭਰਾਵਾ ਬਖਸ਼ਦੀ ਨਹੀਂ ਹੋਣੀ, ਜਿਹੋ ਜਿਹੇ ਇਹਦੇ ਸ਼ੌਂਕ ਹੈਗੇ। ਸ਼ੌਂਕ ਵੀ ਕੁੜੀਆਂ ਤੋਂ ਵੀ ਵੱਧ ਇਹਦੇ ਸ਼ੌਂਕ ਹੈਗੇ। ਇਹ ਤੇ ਮੈਂ ਕਹਿੰਦੀ ਬੁੱਢੀ ਵੇਲੇ ਇਹਦੇ ਐਡਾ ਸ਼ੌਂਕ ਹੈ ਤੇ ਜਵਾਨੀ ਵੇਲੇ ਕਿੰਨੇ ਕੁ ਸ਼ੌਂਕ ਹੋਣੇ ਆ ਸਾਹਿਲ।
ਲੈ ਵੇਖ ਵੇਖ ਵੇਖ, ਹੱਲੇ ਵੀ ਰੀਲਾਂ ਬਣਾਈ ਜਾਂਦੀ ਦਾਦੀ।
ਬਣਾਉਣ ਦੇ। ਵੇਖ, ਅਸੀਂ ਘਰ 'ਚ ਨਾ ਕਲੇਸ਼ ਨਹੀਂ ਪਾ ਸਕਦੇ। ਜੋ ਕਰਦੀ ਆ ਨਾ ਉਹਨੂੰ ਕਰਨ ਦੇ। ਉਹਨੂੰ ਤੇ ਆਪ 'ਚ ਸ਼ਰਮ ਹੈ ਨਹੀਂ ਕਿ ਇੰਨੀ ਮੇਰੀ ਉਮਰ ਹੋ ਚੱਲੀ ਹੈ ਤੇ ਮੈਂ ਰੀਲਾਂ ਬਣਾਉਣ ਡਈ। ਜਾ ਮੇਰਾ ਪੁੱਤਰ ਤੂੰ।
ਮੈਂ ਹੁਣ ਕੋਈ ਵੀ ਕੱਪੜਾ ਲਿਆਣਾ ਨਾ, ਲਿਆ ਕੇ ਵਿਖਾਉਣਾ ਹੀ ਨਹੀਂ, ਚੁੱਪ ਕਰਕੇ ਲਿਆ ਕੇ ਅੰਦਰ ਵਾੜ ਲਿਆ ਕਰਨਾ। ਇੱਕ ਤੇ ਵਿਖਾਓ, ਇੱਕ ਗੱਲਾਂ ਸੁਣੋ। ਆਹ ਨੀ ਰੰਗ ਸੋਹਣਾ, ਆਪਣੇ ਆਪ ਵੱਲ ਤੇ ਵੇਖ ਇੰਜ ਤੇ ਉਂਝ। ਹਾਂ, ਕੀ ਕਰਾਂ ਮੈਂ, ਐਡੇ ਚਾਵਾਂ ਨਾਲ ਸੂਟ ਲਿਆਈ ਹਾਂ, ਇੱਕ ਵਾਰੀ ਨਹੀਂ ਪਸੰਦ ਆਇਆ।
ਕੀ ਲੱਗੇ ਇਕੱਲੇ ਗੱਲਾਂ ਕਰਨ?
ਆਹ ਰੰਗ, ਆਹ ਰੰਗ ਚੁੱਕ ਲਿਆਈ ਏ, ਆਹ ਰੰਗ ਚੁੱਕ ਲਈ। ਮੇਰੀ ਚੀਜ਼ ਤੇ ਨਿੰਦਣੀ ਹੀ ਨਿੰਦਣੀ ਹੈ ਹਰ।
ਤੁਹਾਡੀ ਤੇ ਜਿਹੜੀ ਚੀਜ਼ ਨਿੰਦਣੀ ਨਿੰਦਣੀ ਹੈ ਨਾ, ਉਹ ਸਾਹਿਲ ਦੀਆਂ ਚੀਜ਼ਾਂ ਬੜੀਆਂ ਨਿੰਦਣ ਡਈ ਜੇ। ਉਹ ਵਿਚਾਰਾ ਸ਼ੌਂਕ ਨਾਲ ਗਿਆ ਜੇ ਦਿਖਾਉਣ ਵਾਸਤੇ, ਦਾਦੀ ਇਹ ਦੇਖੋ ਮੈਂ ਜੈਕਟ ਲਿੱਤੀ ਹੈ, ਤੇ ਅੱਗੋਂ ਉਹਨੇ ਕਹਿਤਾ ਜਿਹੋ ਜਿਹੀ ਤੇਰੀ ਸ਼ਕਲ ਤੇ ਉਹੋ ਜਿਹੀ ਤੇਰੀ ਜੈਕਟ। ਇਹ ਕੋਈ ਗੱਲਾਂ ਕਰਨ ਵਾਲੀਆਂ ਜੇ?
ਤੇ ਆਪ ਜਿਹੜੇ ਕੰਮ ਕਰਦੇ ਫਿਰਦੇ ਨੇ, ਸੋਭਦੇ ਨੇ ਆਪ ਨੂੰ। ਹੈ
ਨੀ ਮੰਜੂ, ਸਿਮਰਨ,
ਆ ਗਈ ਹੈ। ਹਾਂਜੀ,
ਰੋਟੀ ਰੂਟੀ ਦੇਣ ਦਾ ਚੇਤਾ ਹੈਗਾ ਕਿ ਨਹੀਂ ਹੈਗਾ?
ਨਹੀਂ, ਸਭ ਕੁਝ ਦੇਣ ਦਾ ਚੇਤਾ, ਸਭ ਕੁਝ ਤਿਆਰ ਹੈਗਾ। ਮੈਂ ਕਿਹਾ ਤੇ ਅਸੀਂ ਆਲੂ ਮਟਰ ਬਣਾਏ ਜੇ।
ਕੀ ਬਣਾਇਆ ਜੇ? ਸੜ ਗਏ ਤੁਹਾਡੇ ਆਲੂ ਮਟਰ। ਜਦੋਂ ਪੁੱਛਾਂ ਆਲੂ ਮਟਰ, ਗਾਜਰਾਂ ਮਟਰ, ਭੜਥੇ 'ਚ ਮਟਰ, ਮਟਰ ਹੀ ਮਟਰ, ਚੌਲਾਂ 'ਚ ਮਟਰ। ਹਾਏ ਨਹੀਂ ਸੜ ਗਏ ਤੁਹਾਡੇ ਮਟਰ, ਕਿੱਥੇ ਕਿੱਥੇ ਪਾਓ ਜਾਂਦੀਆਂ ਜੇ ਮਟਰ।
ਤੇ ਕੀ ਬਣਾਈਏ ਦੱਸੋ, ਕੀ ਬਣਾਈਏ, ਕੀ ਬਣਾਈਏ?
ਮੈਂ ਨਹੀਂ ਖਾਣੇ ਮਟਰ, ਮੈਨੂੰ ਨਹੀਂ ਪਤਾ, ਮਟਰਾਂ ਦਾ ਨਾਂ ਨਹੀਂ ਆਉਣਾ ਚਾਹੀਦਾ ਵਿੱਚ। ਮਟਰ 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 ਮਟਰ।
ਹਾਂ, ਤੇ ਬੱਚੇ ਖੁਸ਼ ਹੋ ਕੇ ਖਾਂਦੇ ਮਟਰ, ਤੇ ਕੀ ਕਰੀਏ?
ਨਾ ਤੂੰ ਮੈਨੂੰ ਬੱਚਾ ਸਮਝ ਲਿਆ ਹੈ? ਜੋ ਮੈਂ ਖੁਸ਼ ਹੋ ਖਾਣੀ ਉਹ ਬਣਾਇਆ ਕਰੋ।
ਤੁਸੀਂ ਖੁਸ਼ ਹੋ ਕੇ ਖਾਂਦੇ ਹੋ ਉਹ ਸੁੱਕੇ ਆਲੂ।
ਤੇ ਬਣਾ ਦੇ ਸੁੱਕੇ ਆਲੂ ਤੇ ਦਾਲ, ਨਾਲ ਚਟਣੀ ਬਣਾ, ਨਾਲ ਚੌਲ ਬਣਾ, ਫਿਰ ਮੈਂ ਖਾਵਾਂ ਮਲ ਕੇ।
ਹਾਏ,
ਵੇਖੋ, ਕੱਲ੍ਹ ਤੁਹਾਨੂੰ ਮੈਂ ਰਾਤੀ ਸੁੱਕੇ ਆਲੂ ਤੇ ਜੀਰੇ ਵਾਲੇ ਆਲੂ ਤੇ ਦਾਲ ਬਣਾ ਕੇ ਦਿੱਤੀ ਹੈ, ਤੁਸੀਂ ਨਾਲ ਹੀ ਕਹਿ ਦਿੱਤਾ ਸੀ, ਮੰਜੂ ਸਵੇਰੇ ਨਾ ਮੈਨੂੰ ਦੇਈਂ ਤੇ ਮੇਰੇ ਕੋਲ ਬਈਆਂ ਕਬਈਆਂ ਚੀਜ਼ਾਂ ਨਹੀਂ ਖਾਧੀਆਂ ਜਾਂਦੀਆਂ, ਤੇ ਹੁਣ ਅਸੀਂ ਤਾਜ਼ੀ ਸਬਜ਼ੀ ਬਣਾਈ ਹੈ।
ਰੋਜ਼ ਆਲੂ।
ਮਾਤਾ, ਮੇਰੀ ਗੱਲ ਸੁਣ, ਅੱਜ ਤੂੰ ਮਟਰ ਨਹੀਂ ਖਾਣੇ, ਮਟਰ ਮਟਰ ਤੈਨੂੰ ਚੰਗੇ ਨਹੀਂ ਲੱਗਦੇ ਹੈ। ਮੁਰਗਾ ਤੈਨੂੰ ਸੱਤੇ ਦਿਨ ਚਾਹੀਦਾ, ਸਵੇਰੇ ਵੀ ਮੁਰਗਾ ਹੋਵੇ ਤੇ ਰਾਤੀ ਵੀ ਮੁਰਗਾ ਹੋਵੇ, ਤੇ ਲੈਗ ਪੀਸ ਵਿੱਚ ਜ਼ਰੂਰ ਹੋਣੇ। ਮੰਜੂ, ਲੈਗ ਪੀਸ ਵਿੱਚ ਜ਼ਰੂਰ ਹੋਵੇ, ਉਹ ਕੱਢ ਕੇ ਦੇ ਦੀ ਮੈਨੂੰ, ਤਰੀ ਤਰੀ ਰਹਿਣ ਦੇਈ ਤੂੰ, ਲੈਗ ਪੀਸ ਕੱਢ ਕੇ ਮੈਨੂੰ ਦੇ ਦੇ।
ਨਾ ਤੁਸੀਂ ਮੈਨੂੰ ਸੁਣਾਉਂਦੀਆਂ ਜੇ ਕਿ ਖਵਾਉਂਦੀਆਂ ਜੇ? ਹੈਂ?
ਖਵਾਉਂਦੇ ਵੀ ਆ, ਸੁਣਾਉਂਦੇ ਵੀ ਆ।
ਕੋਈ ਲੋੜ ਨਹੀਂ ਸੁਣਾਉਣ ਦੀ। ਮੈਂ ਜਿਹੜੀ ਚੀਜ਼ ਖਾਣੀ ਖਾਣੀ ਆ, ਖਾਣੀ ਆ, ਟੌਰ ਨਾ ਖਾਣੀ ਆ। ਬੋਲਣ ਦੀ ਕੋਈ ਲੋੜ ਨਹੀਂ। ਮੈਂ ਜਿਹੜੀ ਚੀਜ਼ ਮੰਗਦੀ ਤੁਹਾਨੂੰ ਦੇਣੀ ਪੈਣੀ ਜੇ। ਜੇ ਕੋਈ ਹਰਜਾ ਤਾਂ ਦੱਸੋ।
ਤੇ ਮਾਤਾ, ਜਿਹੜੀ ਚੀਜ਼ ਅਸੀਂ ਦੋਨੇ ਜਣੀਆਂ ਬਣਾਉਂਦੀਆਂ, ਤੂੰ ਉਹਦੇ 'ਚ ਵੀ ਟੋਕਾ ਟਾਕੀ ਕਰ ਦਿੰਦੀ ਹੈ। ਕਦੀ ਤੂੰ ਕਹਿੰਦੀ ਪਾਣੀ ਜ਼ਿਆਦਾ ਪਾਤਾ, ਕਦੀ ਕਹਿੰਦੀ ਤੂੰ ਲੂਣ ਜ਼ਿਆਦਾ ਪਾਤਾ। ਹਜੇ ਮੈਂ ਰਾਤੀ ਹੀ ਚਿਕਨ ਬਣਾ ਕੇ ਤੈਨੂੰ।
ਦੇਖੀ, ਮੇਰੀ ਗੱਲ ਸੁਣ, ਐਡੀ ਸੋਹਣੇ ਮੈਂ ਕੱਲ ਨਾ ਗੋਭੀ ਵਾਲੇ ਰੋਟੀਆਂ ਬਣਾਈਆਂ ਤੇ ਇਹਨਾਂ ਦੇ ਨੱਕ ਤੇ ਨਹੀਂ ਉਹ ਬੈਠੀਆਂ।
ਤਾਂ ਲੂਣ ਮੁੱਠ ਹੋਰ ਪਾ ਦੇਣਾ ਸੀ ਵਿੱਚ।
ਭਾਈ ਵੇਖੀ, ਨੂਨ ਜ਼ਿਆਦਾ ਸੀ।
ਦੇਖੋ ਜ- ਦੀਦੀ, ਇਹ ਤਾਂ ਮੈਨੂੰ ਪਤਾ ਨਹੀਂ ਜ਼ਿਆਦਾ ਹੀ ਜਾਂ ਨਹੀਂ ਜ਼ਿਆਦਾ ਹੀ। ਦੇਖੋ, ਪਰਸੋਂ ਤੁਹਾਨੂੰ ਮੈਂ ਚਿਕਨ ਬਣਾ ਕੇ ਦਿੱਤਾ, ਤੁਸੀਂ ਕੀ ਕਿਹਾ? ਮੰਜੂ, ਮਸਾਲੇ ਵਾਲਾ ਬਣਾਇਆ ਕਰ। ਮੈਂ ਤੁਹਾਨੂੰ ਮਸਾਲੇ ਵਾਲਾ ਸਗੋਂ ਪਰਸੋਂ ਚਿਕਨ ਬਣਾ ਕੇ ਦੇਤਾ, ਤੇ ਜਦੋਂ ਮਸਾਲੇ ਵਾਲਾ ਬਣਾ ਕੇ ਦਿੰਨੀ ਆ, ਉਦੋਂ ਤੁਸੀਂ ਕਹਿੰਦੇ ਮਾੜਾ ਜਿਹਾ ਪਾਣੀ ਪਾ ਦਿਆ ਕਰ। ਤੁਸੀਂ ਕਿਸੇ ਜੋਗੇ ਨਾ ਛੱਡਦੇ ਨਹੀਂ ਕਿਸੇ ਨੂੰ, ਕਦੀ ਕੁਛ ਤੇ ਕਦੀ ਕੁਛ।
ਨਹੀਂ, ਤੈਨੂੰ ਬੜੀਆਂ ਗੱਲਾਂ ਆਉਂਦੀਆਂ। ਜੇ ਮੈਂ ਆਨੀ ਆ ਤੇ ਸੁੱਕਾ ਜਿਹੜਾ ਹੁੰਦਾ ਸੁੱਕਾ ਕੱਢ ਕੇ ਤੇ ਮਾਸਾ ਬਾਅਦ ਪਾਣੀ ਪਾ ਦੇ, ਉਸ ਕੱਸਦਾ ਹੀ ਤੇਰਾ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਕੱਲ ਚਿਕਨ ਬਣਾਏਗੀ ਨਾ, ਵੀਡੀਓ ਬਣਾ ਕੇ ਪਾਈ ਇਹਨਾਂ ਨੂੰ ਖਾਂਦੇ ਦੀ। ਇਹਨਾਂ ਦੇ ਉਹ ਜਿਹੜੇ ਵੇਖਣ ਵਾਲੇ ਨਾ, ਇਹਨਾਂ ਨੂੰ ਪਸੰਦ ਕਰਨ ਵਾਲੇ ਨੇ, ਵੇਖੀ ਵੇਖ ਵੇਖ ਕਿੰਨੇ ਖੁਸ਼ ਹੋਣਗੇ ਕਿ ਆਂਟੀ।
ਲੈ, ਜਿੰਨਾ ਪਸੰਦ ਕਰਨਾ ਉਹਨਾਂ ਕਰ ਹੀ ਲੈਣਾ, ਕਿਸੇ ਦੇ ਕਿਹਾ ਨਹੀਂ ਹੋਣਾ।
ਹਾਂ।
ਤੁਸੀਂ ਜ਼ਿਆਦੀਆਂ ਗੱਲਾਂ ਨਾ ਕਰਿਆ ਕਰੋ।
ਨਹੀਂ ਨਹੀਂ ਦੀਦੀ।
ਜਿਹੜਾ ਮੈਂ ਕੰਮ ਕਹਿੰਨੀ ਉਹ ਕੰਮ ਕਰਿਆ ਕਰੋ। ਰੋਟੀ ਤੇ ਮੇਰੇ ਮਤਲਬ ਦੀ ਹੋਣੀ ਆ, ਉਹ ਆ ਤੁਹਾਡੇ ਵਾਂਗੂ ਆਵੇ। ਨਾਲੇ ਤੈਨੂੰ ਕਿੰਨੇ ਲੈ ਕੇ ਦਿੱਤਾ ਸੂਟ? ਆ ਸੂਟ ਆ, ਵੇਖ ਕਿਸ ਤਰ੍ਹਾਂ ਲਿਸ਼ਕਾ ਮਾਰਨ ਡਿਆ। ਬੱਤੀ ਜਗਾਉਣ ਦੀ ਲੋੜ ਨਹੀਂ ਹੈਗੀ, ਆ ਸੂਟ ਨੇ ਵਾਧੂ ਲਿਸ਼ਕਾ ਮਾਰੀ। ਆ ਸੂਟ ਆ ਹੀ ਸਿੰਪਲ ਸੋਬਰ ਆ ਕੀ ਨਹੀਂ ਰਹਿਣ ਦੇ ਪੁਰਾਣੇ ਜਮਾ ਆ ਨਵੇਂ ਜ਼ਮਾਨੇ ਦਾ, ਬੱਤੀਆਂ ਜਗਣ ਡਈਆਂ।
ਹਾਏ, ਤੇ ਪੁਰਾਣੇ ਜ਼ਮਾਨੇ ਦਾ ਸੂਟ ਹੈ। ਇਹਨੇ ਦੱਸ ਤੇ ਪਹਿਲੀ ਵਾਰੀ ਪਾਇਆ ਉਹਨੇ ਅੱਜ।
ਮਾਤਾ, ਮੇਰੀ ਗੱਲ ਸੁਣ, ਜੇ ਚ ਬੱਤੀਆਂ ਜੇ।
ਨਾ ਮੇਰੀ ਸੁਣੋ ਗੱਲ, ਤੁਸੀਂ ਛੱਡੋ। ਮੈਂ ਜਦੋਂ ਨਾ ਕੋਈ ਆਪਣੀ ਤਿਆਰੀ ਸ਼ਿਆਰੀ ਕਰਕੇ ਬੈਠੀ ਹੁੰਦੀ ਆ ਨਾ, ਬਹੁਤੀਆਂ ਗੱਲਾਂ ਨਾ ਕਰਿਆ ਕਰੋ। ਮੈਨੂੰ ਆਂਦੀਆਂ ਜੇ ਮਾਤਾ ਤੂੰ ਕੀ ਕਰਨ ਡਈ ਆ, ਗਾਣੇ ਸੁਣਨ ਡਈ। ਜਦੋਂ ਮੈਂ ਗਾਣੇ ਸੁਣਦੀ ਹਾਂ ਨਾ, ਖਾਸ ਕਰਕੇ ਉਦੋਂ ਮੈਨੂੰ ਨਹੀਂ ਬੁਲਾਉਣਾ। ਤੇ ਜਦੋਂ ਮੈਂ ਤੁਹਾਨੂੰ ਮੇਕਅਪ ਕਰਦੀ ਆ ਨਾ, ਤੁਹਾਡੇ ਨਾਲੋਂ ਜ਼ਿਆਦਾ ਸੋਹਣੀ ਲੱਗਦੀ ਆ। ਤੁਸੀਂ ਆਪਣੀ ਸ਼ਕਲ ਵੇਖਿਆ ਕਰੋ ਤੇ ਉਦੋਂ ਮੇਰੀ ਵੇਖਿਆ ਕਰੋ।
ਗੱਲ ਤੇ ਮਾਤਾ ਤੇਰੀ ਬਿਲਕੁਲ ਸਹੀ।
ਉੱਥੇ ਵੇਖਦੇ ਪਿਆ, ਵੇਖੋ ਮੇਰੇ ਚਿੱਟੇ ਵਾਲ ਆਏ ਪਏ ਨੇ ਤੇ ਉਹਨਾਂ ਦਾ ਇੱਕ ਨਹੀਂ ਚਿੱਟਾ।
ਇੱਕ ਨਹੀਂ ਹੈਗਾ।
ਦੇਖ ਮਾਤਾ, ਗੱਲ ਤੇਰੀ ਬਿਲਕੁਲ ਸਹੀ ਹੈ, ਤੇਰੀ ਅਸੀਂ ਰੀਸ ਕਰ ਹੀ ਨਹੀਂ ਸਕਦੇ। ਤੂੰ ਵਿਹਲੇ ਬਹਿ ਕੇ ਤਿੰਨ ਤਿੰਨ ਟਾਈਮ ਕਿੱਲੋ ਕਿੱਲੋ ਚਿਕਨ ਖਾ ਜਾਨੀ ਹੈ। ਸਾਡੇ ਵਕਨ ਦੇ ਨੇ ਅਚਾਰ ਦੇ ਨਾਲ ਪਰੌਂਠੀ ਖਾ ਕੇ ਵੀ ਗੁਜ਼ਾਰਾ ਕਰ ਲੈਣਾ, ਤੇ ਲਿਸ਼ਕਾਂ ਤੇ ਤੂੰ ਆਪੇ ਮਾਰਨੀ ਆ।
ਤੁਹਾਡੇ ਕੋਲ ਮੇਰੀ ਰੀਸ ਕੀਤੀ ਵੀ ਨਹੀਂ ਜਾਣੀ। ਇਹ ਚਾਰ ਨਹੀਂ ਖਾਣ ਜੋਗੀਆਂ ਜੇ। ਕਦੀ ਖਾਧਾ ਹੋਵੇ ਤਾਂ ਖਾਓਗੀਆਂ, ਖਾਧਾ ਹੀ ਨਹੀਂ ਤਾਂ ਚਾਰ ਹੀ ਖਾਧਾ, ਚਾਰ ਹੀ ਖਾਣਾ ਜੇ।
ਨਹੀਂ, ਸਾਨੂੰ ਚਾਰ ਹੀ ਠੀਕ ਹੈ।
ਖਾਓ ਖਾਓ ਖਾਓ, ਚਾਰ ਖਾਓ, ਮਗਰ ਮੈਂ ਜੋ ਚਾਹੁੰਦੀ ਉਹ ਮਿਲਣਾ ਹੀ। ਮੈਂ ਮਟਰ ਨਹੀਂ ਜੇ ਹੁਣ ਖਾਣੇ, ਹੋਰ ਕੋਈ ਚੀਜ਼ ਬਣਾਇਓ ਤੇ ਰੋਟੀ ਦੇ।
ਤੇ ਉਹ ਰਾਤੀ ਵੀ ਮਟਰ ਹੀ ਬਣਾਉਣੇ ਨੇ, ਮਟਰਾਂ ਵਾਲੇ ਚੌਲ।
ਤੇ ਫਿਰ ਨਾ ਆਪੇ ਹੀ ਖਾ ਲਿਓ, ਮੈਨੂੰ ਦੇਣ ਦੀ ਕੋਈ ਲੋੜ ਨਹੀਂ।
ਆਉਂ ਕਰੋ, ਆਪਣੇ ਮੁੰਡੇ ਨੂੰ ਫੋਨ ਕਰੋ ਤੇ ਉਹਨੂੰ ਕਹੋ ਬਾਜ਼ਾਰੋਂ ਨਾ ਚਿੱਲੀ ਚਿਕਨ ਲੈ ਆਈ ਮੇਰੇ ਵਾਸਤੇ।
ਹਾਏ ਵੇ ਚਿਕਨ!
ਹੋਰ ਖਾ ਲੈਂਦੀ ਮਾਤਾ, ਖੁਸ਼ ਹੋ ਕੇ ਖਾਂਦੀ ਹੈ। ਭਾਵੇਂ ਉਹਨੂੰ ਚਾਰ ਦਿਨ ਦਾ ਵਿਆਹ ਦੇ ਦਿਓ, ਉਹਨੇ ਉਹ ਵੀ ਖਾ ਜਾਣਾ, ਡਕਾਰ ਮਾਰ ਜਾਣਾ।
ਨਹੀਂ, ਮੈਂ ਤਾਂ ਕਹਿੰਦੀ ਘਰ ਚ ਪੋਲਟਰੀ ਫਾਰਮ ਖੋਲ ਛੱਡੋ ਕੋਟੇ ਤੇ।
ਇਹ ਗੱਲ ਸਹੀ ਹੋਵੇ ਮਾਤਾ, ਅੰਡੇ ਵੀ ਘਰ ਦੇ।
ਆਹੋ।
ਨੇ ਤੂੰ ਆਲੂ ਆਂਡੇ ਬਣਾ ਦੋ ਰਾਤ ਨੂੰ ਮੈਨੂੰ,
ਓਏ ਮੈਂ ਮਰ ਜਾ, ਜਿਹੜੀ ਇੰਨੀ
ਹਾਏ
ਆਲੂ ਆਂਡੇ ਬਣਾ ਦੋ।
ਕੁੱਕਰ ਭਰ ਕੇ ਮੈਂ ਸਬਜ਼ੀ ਬਣਾਈ, ਮੈਂ ਸੁੱਟਣੀ ਜੇ?
ਮੈਨੂੰ ਉਹਦਾ ਮਤਲਬ ਨਹੀਂ ਪਤਾ, ਵੱਡੀ ਹੈ, ਚੁੱਪ ਕਰ ਜਾ। ਆਲੂ ਆਂਡੇ ਬਣਨੇ ਚਾਹੀਦੇ ਈ। ਮੈਂ ਚੱਲੀ ਜੂ ਤੇ ਰੋਟੀ ਬਣਾ ਕੇ ਦੋ ਫਟਾਫਟ।
ਚਲੋ ਦੀਦੀ, ਦੀਦੀ ਇਸ ਤਰ੍ਹਾਂ ਕਰਦੇ ਆ,
ਮੈਂ ਉਹਨੂੰ ਉਹਨੂੰ ਮੈਂ ਉਹ ਨਾ ਕੁੱਕਰ ਸੁੱਟਣਾ ਸਬਜ਼ੀ ਦਾ।
ਨਾ ਨਾ ਸੁੱਟਣ ਦੀ ਲੋੜ ਹੀ ਨਹੀਂ। ਆਉਂ ਕਰਦੇ, ਆਲੂ ਮਟਰ ਬਣਾਏ ਆ ਨਾ, ਉਹਦੇ ਚ ਨੀਰੇ ਆਲੂ ਆਲੂ ਕੱਢ ਲੈਂਦੇ ਆ।
ਆਹ। ਨਹੀਂ, ਉਹਨੂੰ ਤੈਨੂੰ ਕੀ ਲੱਗਦਾ ਹੈ, ਉਹਨੂੰ ਆਂਡਿਆਂ ਦਾ ਨਹੀਂ ਪਤਾ ਆਂਡੇ ਕਿਹੜੇ ਹੁੰਦੇ ਨੇ?
ਹਾਏ ਹਾਏ, ਮੇਰੀ ਗੱਲ ਨਾ ਤੁਸੀਂ ਵੀ ਨਹੀਂ ਪੂਰੀ ਸੁਣਦੇ।
ਹਾਂ।
ਮੇਰੇ ਕਹਿਣ ਦਾ ਮਤਲਬ ਚੋਂ ਆਲੂ ਨੀਰੇ ਕੱਢ ਲੈਂਦੇ ਆ, ਜਿਹੜੇ ਅੰਡੇ ਉਬਾਲਾਂਗੇ ਨਾ, ਉਹੀ ਆਲੂ ਅਸੀਂ ਇਹਨਾਂ ਦੇ ਵਿੱਚ ਪਾ ਦਿੰਦੇ ਤੇ ਉਹ ਉਹਨਾਂ ਨੂੰ ਦੇ ਦਿੰਦੇ ਆ।
ਹੂੰ। ਨਹੀਂ, ਉਹਨੇ ਆਲੂ ਅੰਡੇ ਨਹੀਂ ਉਹ ਖਾਣੇ। ਉਹ ਕਹਿੰਦੀ ਮੈਨੂੰ ਕੱਲੇ ਤਰੀ ਬਣਾ ਕੇ ਤੇ ਵਿੱਚ ਅੰਡੇ ਫੂਕੋ, ਵਿੱਚ ਸਾੜੋ।
ਹਾਏ, ਉਹ ਤੇ ਮਾਤਾ ਤੇ ਆਉਂ ਬਣੀ ਜਿੱਦਾਂ ਹੇਮਾ ਮਾਲਿਨੀ ਹੁੰਦੀ।
ਨਹੀਂ, ਸਿਰ ਦਾ ਵਾਲ ਵੇਖੀ, ਇੱਕ ਵੀ ਨਹੀਂ ਉਹ ਕਾਲਾ, ਇਹ ਕੱਲ ਕਲਰ ਲੱਗਾ ਹੀ।
ਦੀਦੀ ਮੈਨੂੰ ਤੇ ਇਹ ਸਮਝ ਨਹੀਂ ਲੱਗਦੀ, ਤੁਸੀਂ ਹੂੰ ਕਹਿ ਦਿੰਦੇ ਹੋ ਹੈਂ, ਤੇ ਮੈਨੂੰ ਸਮਝ ਨਹੀਂ ਲੱਗਦੀ ਇਹ ਕਲਰ ਲਾਉਂਦੇ ਕਿਦੋਂ ਹੈ?
ਹੂੰ। ਨੀ ਪਾਗਲੇ, ਰਾਤੀ ਲੰਦੀ ਆ। ਤੇ ਤੈਨੂੰ ਮੈਂ ਦੱਸਣਾ ਹੀ ਭੁੱਲ ਗਈ ਕਾਂਡ।
ਰਾਤੀ?
ਇੱਕ ਦਿਨ ਪਤਾ ਕੀ ਹੋਇਆ, ਰਾਤੀ ਵਾਸ਼ਰੂਮ ਵਿੱਚ ਨਾ ਕਲਰ ਲਾਇਆ ਹੋਇਆ ਇਹਨੇ ਤੇ ਨਾਲ ਗਾਣੇ ਬਈ ਬੋਲੇ। ਭਾਈ ਮੈਂ ਤੇ ਡਰ ਗਈ।
ਹਾਏ,
ਮੈਂ ਤੇਰੇ ਭਾਜੀ ਨੂੰ ਕਿਹਾ, ਮੈਂ ਕਿਹਾ ਕੋਈ ਗਾਣੇ ਵਾ- ਉਹਦੇ ਡਰਪੋਕ ਪਹਿਲਾਂ ਹੀ ਹੈ, ਕੁੱਕਰ ਵੀ ਸੀਟੀ ਮਾਰੇ ਤੇ ਪਹਿਲਾਂ ਹੀ ਅੰਦਰ ਵੜ ਜਾਂਦੇ ਨੇ, ਲੁੱਕ ਜਾਂਦੇ ਨੇ, ਪਤਾ ਨਹੀਂ ਸੀਟੀ ਕਿੰਨੇ ਮਾਰਤੀ ਹੈ।
ਆ ਇਹ ਗੱਲ ਤੇ ਸਹੀ ਹੈ
ਮੈਂ ਭਾਈ ਹਿੰਮਤ ਹੁੰਮਤ ਕਰਕੇ ਮੈਂ ਆਈ, ਮੈਂ ਕਿਹਾ ਵੇਖ ਸੀ ਭਾਂਡੇ ਕੌਣ ਪਿਆ ਸੁੱਟਦਾ, ਕਿ ਖੜਕਾ ਦੜਕਾ, ਤੇ ਵੇਖਿਆ ਬਾਥਰੂਮ ਵਿੱਚ ਕਲਰ ਲਾ ਕੇ ਤੇ ਨਾਲ ਗਾਣੇ ਪਈ ਬੋਲੇ।
ਮਾਤਾ।
ਤੇ ਸਵੇਰੇ ਮੈਂ ਪੁੱਛਿਆ, ਮੈਂ ਕਿਹਾ ਕੀ ਗੱਲ, ਰਾਤੀ ਕਲਰ ਲਾ ਕੇ ਗਾਣੇ ਕਾਹਦੇ ਗਾਉਂਦੇ ਪਏ ਸੀ? ਕਹਿੰਦੀ ਮੈਂ ਤੇ ਗਾਣੇ ਲਾ ਮੈਂ ਤੇ ਬੋਲੇ ਹੀ ਨਹੀਂ, ਮੈਂ ਕਦੋਂ ਕਲਰ ਲਾਇਆ ਵਾਲਾਂ ਨੂੰ, ਮੇਰੇ ਤੇ ਨੈਚੁਰਲ ਵਾਲ ਨੇ।
ਫਿਰ
ਹੈਂ, ਕਲਰ ਲਾ ਤੂੰ, ਕਲਰ ਲਾਵੇ ਤੇਰੀ ਮਾਂ ਹੈ, ਬੁੱਢੀ ਤੂੰ, ਬੁੱਢੀ ਤੇਰੀ ਮਾਂ ਹੈ।
ਹਾਏ
ਉਹਨੇ ਤੇ ਮੇਰਾ ਸਾਰਾ ਖਾਨਦਾਨ ਭੁੰਨ ਛੜਿਆ। ਮੈਂ ਜਨਾਨੀ ਨਹੀਂ ਮੰਨੀ, ਇਹਨੇ ਕਲਰ ਲਾਇਆ ਨਹੀਂ। ਇੱਕ ਦਿਨ ਆ ਥੋੜੇ ਦਿਨਾਂ ਦੀ ਗੱਲ ਈ, ਰਾਤੀ ਮੈਂ ਉੱਠੀ, ਇਹ ਕੰਘੀ ਵੀ ਫੇਰੇ ਸ਼ੀਸ਼ੇ ਅੱਗੇ ਖਲੋ ਕੇ। ਹਾਏ ਮੈਂ ਤੇ ਡਰ ਗਈ।
ਹਾਏ, ਤੇ ਕਿਹਨੂੰ ਦਿਖਾ- ਕਿਹਨੂੰ ਦਿਖਾਣੀਆਂ ਨੇ ਕੰਘੀਆਂ
ਕੀ ਪਤਾ, ਮੈਂ ਡਰ ਗਈ। ਮੈਂ ਕਿਹਾ ਸਵੇਰੇ ਟਾਈਮ ਨਹੀਂ ਮਿਲਦਾ ਕੰਘੀ ਫੇਰਨ ਦਾ, ਵੀ ਜਿਹੜਾ ਰਾਤੀ ਕੰਘੀ ਪਏ ਕਰਦੇ ਭਾਈ ਤੇ ਸ਼ੀਸ਼ੇ ਅੱਗੇ ਖਲੋ ਕੇ ਇੰਜ ਇੰਜ ਪਿੱਛ ਵਾਰਿਆ ਹੋਇਆ ਹੋਇਆ।
ਫੇਰ? ਹਾਏ ਨੀ ਢਾਈ ਵਾਲ ਨੀ ਤੇ ਜਿਹੜੀ ਕੰਘੀਆਂ ਫੇਰਦੀ ਪਈ ਆ, ਤੇ ਜੇ ਸਾਡੇ ਵਕਣ ਵਾਲ ਹੋਣ ਤੇ ਮੈਂ ਤੇ ਕੰਨੀ ਆ, ਇਹਦਾ ਤੇ ਕੰਮ ਹੀ ਖਰਾਬ ਹੋ ਜੇ।
ਉਹ ਵੀ ਗਿਣਤੀ ਨਹੀਂ ਹੋਣੀ।
ਚੱਲ ਦੀਦੀ ਬਸ ਕਰ, ਗੱਲ ਪਿਆ ਢੋਲ ਤੇ ਵਜਾਣਾ ਹੀ ਪੈਣਾ ਈ।
ਪਤਾ ਨਹੀਂ।
ਮੈਂ ਇਹਦੇ ਆਂਡੇ ਲੈ ਆਵਾਂ।
ਨਹੀਂ, ਮੈਂ ਰਿੜ ਜਾਣਾ ਈ, ਇੰਨੇ ਨਹੀਂ ਉਹ ਰਿੜਨਾ।
ਇਹ ਸ਼ੁਭ ਸ਼ੁਭ ਬੋਲ ਵੀਰਨਾ ਨੇ।
ਹਾਂਜੀ, ਇੱਥੇ ਬੈਠੇ ਹੋਏ ਜੇ?
ਹਾਂਜੀ, ਬੈਠੀ ਆ, ਦੱਸੋ।
ਤੇ ਉਹ ਤੁਸੀਂ ਆਹ ਸਲਵਾਰ ਲੈਂਦੀ ਮੈਂ ਤੇ ਕਮੀਜ਼ ਤੁਹਾਡੀ ਤਰਪਾਈਆਂ ਕਰਨ ਨੂੰ ਦੇਤੀ। ਤੁਸੀਂ ਕਿਹਾ ਸੀ ਸ਼ਾਮ ਤੱਕ ਮੇਰਾ ਸੂਟ ਮਿਲਣਾ ਚਾਹੀਦਾ, ਤੇ ਮੈਂ ਕਿਹਾ ਚੱਲ ਸਲਵਾਰ ਦੇ ਆਨੀ ਪਹਿਲਾਂ।
ਨਾ ਤੂੰ ਸਲਵਾਰ ਕੱਲੀ ਲਿਆਂਦੀ ਤੇ ਕਮੀਜ਼ ਵੀ ਨਾਲੇ ਲਿਆਏਂਗੀ ਤੇ ਫੇਰ ਹੀ ਪਾਉਂਗੀ।
ਓਹੋ, ਹੌਸਲਾ ਕਰੋ, ਹਜੇ ਮੈਂ ਕਿੱਡੀ ਦੂਰੋਂ ਆਣ ਡਈ ਆ, ਤੁਸੀਂ ਹੌਸਲਾ ਉਸੇ ਲਈ ਤੁਸੀਂ ਬੇਇੱਜ਼ਤੀ ਕਰ ਦਿੰਦੇ ਜੇ।
ਇਹ ਚ ਬੇਇੱਜ਼ਤੀ ਕਾਹਦੀ ਆ? ਕਮੀਜ਼ ਸੀਤੀ ਕਿਸ ਤਰ੍ਹਾਂ ਦੀ ਉਹ, ਗਲ ਗੁਲ ਕਿਤੇ ਰੱਖੇ, ਬਾਹਾਂ ਤੇ ਕੱਟ ਕੁੱਟ ਪਾਏ ਓ?
ਹੈਂ?
ਆਹੋ, ਗਲਾ ਵੀ ਕਟਿੰਗ ਵਾਲਾ ਬਣਾਉਣਾ ਸੀ ਉਹ, ਥੋੜਾ ਡੀਪ।
ਮਾਤਾ, ਤੇਰਾ ਦਿਮਾਗ ਖਰਾਬ ਆ?
ਹਾਂ, ਕੀ ਆਖਿਆ ਈ? ਇੱਕ ਵਾਰ ਫੇਰ ਆਖੀ।
ਮ- ਮਾਤਾ
ਮਾਤਾ ਹੋਏਗੀ ਤੂੰ, ਤੇਰੀ ਮਾਂ, ਮੈਂ ਮਾਤਾ ਨਹੀਂ ਹੋ।
ਮ-
ਧਿਆਨ ਨਾਲ ਦੂਜੀ ਵਾਰ ਇਹ ਗੱਲ ਨਾ ਆਖੀ, ਆਏਂਗੀ ਸੂਟ ਦੇਣ ਤੇ।
ਮ- ਮੇਰੀ ਗੱਲ ਸੁਣੋ, ਤੁਸੀਂ ਨੂੰਹਾਂ ਧੀਆਂ ਵਾਲੇ ਜੇ, ਤੁਹਾਡਾ ਪੋਤਰਾ ਵੇਖੋ ਕਿੱਡਾ ਵੱਡਾ ਹੈ, ਤੇ ਮਾਤਾ ਹੀ ਜੇ, ਹੋਰ ਤੁਹਾਨੂੰ ਮੈਂ ਕੀ ਕਵਾਂ?
ਮੀ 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 ਕਰਦੀ ਏ। ਪੋਤਰਾ ਵੱਡਾ ਤੇ ਫਿਰ ਕੀ ਹੋ ਗਿਆ? ਨੂੰਹਾਂ ਹੈਗੀਆਂ ਤੇ ਫਿਰ ਕੀ ਹੋ ਗਿਆ? ਤੇ ਮੈਂ ਬੁੱਢੀ ਹੋ ਗਈ ਆ? ਤੈਨੂੰ ਕਿਹੜੇ ਪਾਸਿਓਂ ਬੁੱਢੀ ਦੀਦੀ ਆ? ਕੋਈ ਵਾਲ ਤੇ ਚਿੱਟਾ ਨਜ਼ਰ ਦਿਖਾ ਮੈਨੂੰ। ਹੈਗਾ ਈ?
ਤੁਸੀਂ
ਆਪਣੇ ਵੇਖ।
ਮੇਰੇ ਵੱਲ?
ਹਾਂ, ਆਵੇ ਚਿੱਟੇ ਤੇਰੇ ਵਿੱਚ, ਮੇਰਾ ਇੱਕ ਵੀ ਨਹੀਂ ਆ। ਤੇ ਬੁੱਢੇ ਤੂੰ ਮੈਨੂੰ ਆਨੀ ਹੈਗੀ ਤੂੰ ਆਪ ਏ।
ਮ- ਮੇਰੀ ਗੱਲ ਸੁਣੋ,
ਮੋਟੜ ਜੀ ਕਰਦੀ ਕੀ ਆ ਆਣ ਦੀ।
ਮੈਂ ਡਾਈ ਹੈ।
ਹਾਂ,
ਮੇਰੀ ਗੱਲ ਸੁਣ ਲਓ, ਅਕਲ ਨਾਲ ਗੱਲ ਕਰੋ। ਤੁਸੀਂ ਕਰੋਂਦੇ ਲੱਗੇ ਹੋਏ ਜੇ ਗੱਲ ਕਰੋ, ਇਹਦਾ ਮਤਲਬ ਇਹ ਨਹੀਂ ਕਿ ਮੈਂ ਤੁਹਾਡੇ ਸੂਟ ਸਿੰਦੀ ਤੇ ਚੁੱਪ ਕੀਤੀ ਰਵਾਂ। ਤੁਸੀਂ ਡਾਈ ਲਾਂਦੇ ਜੇ, ਔਰ ਕੋ ਪੰਜਾਂ ਰੁਪਈਆਂ ਦਾ ਪੈਕਟ ਨਹੀਂ ਲੈ ਕੇ ਆਂਦੇ ਡਾਈ ਦਾ।
ਤੂੰ ਮੈਨੂੰ ਅਕਲਾਂ ਸਿਖਾਉਣ ਲੱਗੀ ਐ? ਤੂੰ ਮੈਨੂੰ ਧਮਕੀਆਂ ਦਿੰਦੀ ਐ? ਹੈਂ, ਜਿਹੜਾ ਮੈਂ ਡਾਈ ਲਾਉਣੀ, ਤੂੰ ਮੈਨੂੰ ਕਿੱਥੇ ਵੇਖਿਆ ਸੀ ਡਾਈ ਲਾਉਂਦਿਆਂ?
ਕਾਹਦੀਆਂ ਧਮਕੀਆਂ ਦੇਣ ਡਈ ਆ?
ਦੱਸ ਮੈਨੂੰ, ਕਦੋਂ ਵੇਖਿਆ ਸੀ ਉਹ?
ਤੁਹਾਡੇ ਜਿਹੜੇ ਵਾਲ ਆ ਨਾ, ਉਹ ਲੱਗਦਾ ਹੀ ਡਾਈ ਵਾਲੇ ਆ।
ਹੂੰ, ਮੇਰੇ ਵਾਲ ਨਹੀਂ ਡਾਈ ਵਾਲੇ, ਮੇਰੇ ਸਿਲਕੀ ਵਾਲ ਹੈ, ਸਿਲਕੀ ਇੱਕਦਮ ਨੇਚਰਲ।
ਤੁਹਾਡੇ ਛਿਲਕੀ ਵਾਲੇ, ਸਿਲਕੀ ਵੀ ਨਹੀਂ ਕਹਿਣਾ ਤੇ ਛਿਲਕੀ ਵਾਲ ਆ।
ਇਹ ਛਿਲਕੀ ਕਹਿਣਾ ਔਰ ਤੇਰੇ ਕੋ ਛਿਲਕੀ ਸਿੱਧਾ ਹੀ ਕਹਿ ਦਵਾਂ। ਹੈਂ। ਮੋਟੋ ਜੀ ਆ ਗਈ, ਇਹ ਗੱਲਾਂ ਕਰ। ਵੇਖ ਮੇਰਾ ਸਰੀਰ ਕਿੰਨਾ ਲੱਚ ਲੱਚ ਕਰਦਾ ਈ, ਆਪਣਾ ਵੇਖ।
ਮੋਟੋ ਨਹੀਂ, ਮੈਂ ਤੇਰੇ ਘਰੋਂ ਖਾਣਾ ਨਹੀਂ ਆ, ਮੈਂ ਆਪਣੀ ਮਿਹਨਤ ਦਾ ਖਾਨੀ ਤੇ ਕਮਾਨੀ ਆ, ਤੈਨੂੰ ਮੈਂ ਦੱਸਾਂ।
ਦੁਬਾਰਾ ਨਾ ਕਹੀਂ ਮੈਨੂੰ ਮਾਤਾ। ਤੇ ਮੈਨੂੰ ਤੂੰ ਬੁੱਢੀ ਕਿਹੜੀ ਗੱਲੋਂ ਆਨੀ ਹੈ?
ਤੇ ਬੁੱਢੀ ਹੈਗੀ, ਬੁੱਢੀ ਕਹਿਣਾ
ਮੈਂ ਜਵਾਨ, ਮੈਂ ਜਵਾਨ ਆ ਤਾਂ ਆਪਣੇ ਘਰੋਂ ਖਾ ਕੇ, ਤੇਰੇ ਘਰੋਂ ਥੋੜੀ ਖਾ ਕੇ ਆਈ ਆ।
ਹੈ। ਬੁੱਢੇ ਵਰੇ ਵੇਖ ਹੈ ਮੇਰੇ ਲਟਕਣ ਹੈ, ਮੇਰੀ ਕਾਲੀ ਐਕਟਿਵਾ, ਲਟਕਣ ਮੇਰੇ ਲਟਕਦੇ ਹੈ ਨਾ।
ਇਹ ਤੇਰੇ ਬੁੱਢੇ। ਹਾਂ, ਮੈਂ ਪਤਾ ਵੀਡੀਓ ਬਣਾਉਣੀ ਆ, ਹਨੀ ਦੇ ਗਾਣੇ ਸੁਣਦੀ ਆ, ਐਕਟਿੰਗ ਕਰਦੀ ਆ। ਤੂੰ ਕੀ ਕਰਦੀ ਆ? ਕੱਪੜੇ ਸੀਨੀ ਆ ਨਾ ਖਾਲੀ।
ਆ ਹਾਂ ਹਾਂ, ਨਹੀਂ ਕੌਣ ਆ?
ਹੈਂ, ਤੇ ਤੈਨੂੰ ਤਾਂ ਉਹ ਵੀ ਨਹੀਂ ਪਤਾ, ਤੇ ਤੂੰ ਬੁੱਢੀ ਮੈਨੂੰ ਆਨੀ, ਬੁੱਢੀ ਤੂੰ ਐ।
ਮੇਰੀ ਮੇਰੀ ਗੱਲ ਸੁਣ ਲਾ ਮਾਤਾ, ਕੰਨ ਖੋ- ਆਹੋ ਚੁੱਪ ਕਰ ਜਾ, ਕੰਨ ਖੋਲ ਕੇ ਮੇਰੀ ਗੱਲ ਸੁਣ ਲਾ।
ਹੈਂ, ਫੇਰ ਮਾਤਾ।
ਤੂੰ ਭਾਵੇਂ ਜਿੰਨੀ ਮਰਜ਼ੀ ਜਵਾਨ ਬਣ, ਪਰ ਤੈਨੂੰ ਸਾਰੇ ਬੁੱਢੀ ਕਹਿੰਦੇ। ਇਹਦਾ ਮਤਲਬ ਇਹ ਨਹੀਂ ਕਿ ਤੂੰ ਇੱਥੋਂ ਤੱਕ ਕੱਜਲ ਪਾ ਲੈਨੀ ਆ, ਲੰਬੇ ਲੰਬੇ ਕਾਂਟੇ ਪਾਨੀ ਆ, ਗਲਾ ਡੀਪ ਪਾਨੀ ਆ, ਪਿੱਛੇ ਲਟਕਣਾ ਕਰਦੀ ਆ, ਨਾਲ ਗਾਣਾ ਮੇਰੇ ਲਟਕਣ ਲਟਕਣ ਹੈ, ਤੇ ਉਹਦੇ ਨਾਲ ਤੈਨੂੰ ਕੋਈ ਕੁੜੀ ਕਹਿ ਦਊਗਾ।
ਤੂੰ ਮੇਰੀ ਸੁਣ ਗੱਲ, ਹੁਣ ਤਾਂ ਤੂੰ ਮੈਨੂੰ ਬੁੱਢੀ ਆਖਤਾ ਹੀ ਨਾ, ਹੁਣ ਨਾ ਆਖੀ।
ਹਾਂ,
ਜੇ ਤੇ ਜਾਣਾ ਹੀ ਨਾ ਤੇ ਚੁੱਪ ਕਰਕੇ ਚਲੀ ਜਾ, ਤੇ ਜੇ ਬੁੱਢੀ ਆਖਿਆ ਨਾ, ਹੋਰ ਨਾ ਕੁਛ ਕਰਵਾ ਲਈ ਮੇਰੇ ਕੋਲ।
ਮੈਂ ਨਹੀਂ ਜਾਣਾ, ਮੈਂ ਤੇਰੇ ਘਰ ਲਾਚੀਆਂ ਵਾਲੀ ਚਾਹ ਪੀ ਕੇ ਜਾਣੀ ਆ। ਤੇਰੀ ਵੱਡੀ ਨੂੰਹ ਲਾਚੀਆਂ ਵਾਲੀ ਚਾਹ ਬੜੀ ਵਧੀਆ ਬਣਾਉਂਦੀ ਆ।
ਨਹੀਂ, ਬੁੱਢੀ ਦੇ ਹੱਥਾਂ ਦੀ ਚਾਹ ਪੀਣੀ ਆ ਕਿ ਜਵਾਨ ਦੇ ਹੱਥਾਂ ਦੀ?
ਹੈਂ?
ਮੈਂ ਤੇ ਬੁੱਢੀ ਆ, ਤੇ ਮੈਂ ਚਾਹ ਕਿਵੇਂ ਬਣਾਉਂਗੀ, ਕਿਸ ਤਰ੍ਹਾਂ ਪੀਏਂਗੀ?
ਨਾ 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 ਨਾ, ਮੈਂ ਤੇਰੇ ਹੱਥਾਂ ਦੀ ਨਹੀਂ ਪੀਣੀ।
ਤੇ ਕਹਿ।
ਮੈਂ ਪੀਣੀ ਆ ਜਿਹੜੀ ਤੇਰੀ ਵੱਡੀ ਨੂੰਹ ਆ, ਗੁਗਲੋ ਮੁਗਲੋ ਜੀ, ਜਿਹਦੇ ਵਾਲ ਬੜੇ ਸੋਹਣੇ ਆ, ਆ ਬ- ਕੀ ਕਹਿੰਦੇ ਬਨਾਨਾ ਕਲਿੱਪ ਲਾਂਦੀ ਆ, ਮੈਨੂੰ ਤਾਂ ਬੜੀ ਸੋਹਣੀ ਲੱਗਦੀ ਆ।
ਹਮ, ਉਹ ਮੇਰੇ ਲਾਗੇ ਬੈਠੀ ਕੱਖ ਨਹੀਂ ਲੱਗਦੀ, ਸਮਝ ਲੱਗੀ? ਮੇਰੇ ਲਾਗੇ ਉਹਦਾ ਮਾਸਾ ਟੌਰ ਨਹੀਂ। ਲੀੜੇ ਉਹਨਾਂ ਨੂੰ ਨਹੀਂ ਪਾਉਣੇ ਆਉਂਦੇ, ਲਿਸ਼ਕਣੇ ਲੀੜੇ ਪਾਉਂਦੀਆਂ ਐ, ਜਿਸ ਤਰ੍ਹਾਂ ਬੱਤੀਆਂ ਜਗਣ ਡਈਆਂ ਹੁੰਦੀਆਂ ਵਾ। ਹੈਂ, ਤੇ ਲਿਪਸਟਿਕ ਲਾਉਂਦੀਆਂ ਇੰਨੀ ਇੰਨੀ ਬੁੱਲ ਲਬੇੜ ਕੇ, ਤੇ ਬਿੰਦਾ ਏਡਾ ਵੱਡਾ ਠੋਕਦੀਆਂ ਐ।
ਹੈਂ?
ਜਿਹੜੀ ਜਚੇ ਨਾ ਚੀਜ਼, ਉਹ ਲਾਉਣੀ ਚਾਹੀਦੀ ਆ। ਹੈਂ।
ਵੱਡੀ ਨੂੰਹ ਤੇ ਮੇਰੀ ਗੱਲ ਸੁਣ।
ਹੁਣ ਹੁਣ ਤੈਨੂੰ ਕੀ ਹੁੰਦਾ, ਹਿਚਕੀ ਆਉਂਦੀ ਆ?
ਮੈਂ ਸਾਹਿਲ ਨੂੰ ਕੱਪ ਬਣਾ ਦਿੰਦੀ ਹਾਂ।
ਅਮ,
ਕੀ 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 ਕਰਨ ਡਈ ਆ? ਹੈਂ?
ਨਹੀਂ ਨਹੀਂ, ਤੇ ਜੇ ਵੱਡੀ ਨੂੰਹ ਨਾਲੋਂ ਤੂੰ ਵਧੀਆ, ਤੇ ਜਿਹੜੀ ਤੇਰੀ ਛੋਟੀ ਨੂੰਹ ਹੋਣੀ ਆ, ਉਹ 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 ਕੀ ਹੈਗੀ ਫਿਰ? ਛੋਟੀ ਨੂੰਹ ਕੀ ਹੈਗੀ ਤੇਰੀ?
ਉਹ ਵੀ ਉਹ ਜਿਹੀ ਲੱਲੀ ਆ, ਉਹ ਵੀ ਲੱਲੀ ਉਹ ਅਕਲ ਉਕਲ ਨਹੀਂ
ਇਹ ਚੌਲ ਪਏ ਨੇ ਦੇ
ਖਾ ਲੈਣਾ ਨੂੰ ਚਾਹ ਨਾਲ।
ਕਿਸੇ ਨੂੰ ਕੁਛ ਵੀ।
ਅੱਛਾ,
ਇਹ ਮੈਂ ਘਰ ਆ ਨਾ, ਤੇ ਘਰ ਲਿਸ਼ਕਦਾ ਪਿਆ ਵਾ, ਸਭ ਕੁਝ ਚੰਗਾ ਲੱਗਦਾ ਪਿਆ ਵਾ।
ਭੈਣ ਜੀ, ਇਹ 'ਚ ਖੰਡ ਪਾਓਗੇ? ਮੈਂ ਦੁੱਧ ਕੱਢ ਕੇ
ਮੇਰੇ ਨਾਲ ਹੀ ਤੁਰਨ ਫਿਰਨ ਨਾਲ ਰੋਹਬ ਆ ਘਰ ਦਾ। ਉਹ ਕੀ ਆ, ਬੈਠੀਆਂ ਤੇ ਬੈਠੀਆਂ ਹੀ ਆ, ਲੀੜੇ ਕਿੱਦਾਂ ਦੇ ਪਾਉਂਦੀਆਂ, ਕੋਈ ਅਕਲ ਨਹੀਂ ਹੈਗੀ ਉਹਨਾਂ ਨੂੰ ਲੀੜੇ ਪਾਉਣ ਦੀ।
ਮਤਲਬ ਜਿੰਨੀ ਵੀ ਅਕਲ ਸਾਰੀ ਤੈਨੂੰ ਆ।
ਤੇ ਮੈਂ ਵੰਨ ਸਵੰਨੇ ਤੇਰੇ ਕੋਲ ਸੂਟ ਸਵਾਉਣੀ ਕਿ ਨਹੀਂ ਸਵਾਉਣੀ? ਹੁਣ ਦੱਸਿਆ ਨਾ ਵੀ ਮੇਰੀ ਬਾਹਾਂ ਤੇ ਕਟਿੰਗ ਹੋਣੀ ਚਾਹੀਦੀ, ਉਹ ਗਲ ਮੇਰਾ ਡੀਪ ਹੋਣਾ ਚਾਹੀਦਾ ਈ ਔਰ ਉੱਤੇ ਕਟਾਂ ਲੱਗੇ ਹੋਣੇ ਚਾਹੀਦੇ।
ਬਣ ਗਈ ਸਮਝੋ ਸਾਹਿਲ ਦੀ। ਚਲੋ, ਖੰਡ ਪਾ ਕੇ ਨਾ ਮਿੱਠਾ ਮਾੜਾ ਜਿਹਾ
ਠੀਕ ਆ, ਕੋਈ ਗੱਲ ਨਹੀਂ, ਸੀ ਦੂੰਗੀ। ਬੁੱਢੀ ਕੁੜੀ ਲਾਲ ਲਗਾਮ।
ਪਾ ਦੋ, ਪਾ ਦੋ, ਹੋਰ ਪਾ ਦੋ ਥੋੜ੍ਹਾ।
ਅੱਛਾ, ਕੀ ਬੋਲਦੀ ਹੈ ਨੀ?
ਬਸ ਬਸ ਬਸ।
ਨਹੀਂ ਨਹੀਂ, ਮੈਂ ਕਿਹਾ ਜਦੋਂ ਤੂੰ ਲਾਲ ਰੰਗ ਪਾਨੀ ਆ ਨਾ, ਤੈਨੂੰ ਬੜਾ ਹੀ ਫੱਬਦਾ ਹੈਗਾ। ਤੇ ਕੋਈ ਗੱਲ ਨਹੀਂ, ਮੈਂ ਸੀ ਦੂੰਗੀ, ਮੈਂ ਤਾਂ ਸਵਾਈ ਲੈਣੀ ਆ।
ਆਹ ਬਸ ਫਿਰ ਸਵਾਈ ਤੱਕ ਹੀ ਗੱਲ ਰੱਖਿਆ ਕਰ ਤੇ ਬਹੁਤੀਆਂ ਗੱਲਾਂ ਨਾ ਕਰਿਆ ਕਰ।
ਖਾ ਲਓ ਤੁਸੀਂ, ਭੁੱਖ ਲੱਗੀ।
ਪੰਜ ਸੌ ਰੁਪਇਆ ਲੱਗਣਾ ਸੂਟ ਦੀ ਸਵਾਈ।
ਪਰ ਚਾਹ ਨਾਲ ਖਾਂਦੇ ਆ,
ਤੂੰ ਕਟਿੰਗ ਕੁਟਿੰਗ ਕਾਹਦੀ ਪੰਜ ਸੌ ਜੀ, ਛੇ ਸੌ ਦਊ ਤੈਨੂੰ ਮੈਨੂੰ ਜੇ ਪਸੰਦ
ਆਹੋ, ਚਾਹ ਨਾਲ ਸੁਧੀ ਰੱਖ
ਚਾਹ ਨਾਲ ਜ਼ਿਆਦਾ ਸਵਾਦ ਆਉਂਦਾ।
ਆ ਗਿਆ ਤੇ। ਤੂੰ ਟੈਨਸ਼ਨ ਨਾ ਲਾ। ਸੂਟ ਏ ਗ੍ਰੇਡ ਦਾ ਹੋਣਾ ਚਾਹੀਦਾ, ਵਧੀਆ ਜਚੇ।
ਬਸ ਸਮਝੋ ਬਣ ਗਈ ਸਾਹਿਲ ਦੀ ਚਾਹ।
ਮੈਂ ਰੀਲਾਂ ਰੂਲਾਂ ਬਣਾਉਣੀਆਂ ਨਾ, ਉਹ 'ਚ ਸਾਰੇ ਲੋਕੀ ਪਸੰਦ ਕਰਨ ਕਿ ਸੂਟ ਕਿੱਡਾ ਵਧੀਆ ਸੀ ਪਿਆ।
ਚਾਹ ਨਾਲ ਜ਼ਿਆਦਾ ਸਵਾਦ ਹੋਏਗਾ।
ਦੁੱਧ ਕੱਢ ਲਈ ਨਾ?
ਤੇਰੀ ਵੀ ਸਿਫਤ ਤੇ ਮੇਰੀ ਵੀ
ਹਾਂ, ਉਹ ਪਾਤਾ।
ਅੱਛਾ, ਠੀਕ ਹੈ।
ਸਿਫਤ।
ਨਾਲੇ ਬਾਪੂ ਘਰ ਦੇ
ਵੈਸੇ ਬੇਬੀ ਇੱਕ ਗੱਲ ਦੱਸਾਂ? ਅਮ, ਤੇ ਬੇਬੀ ਜੇ ਤੁਸੀਂ ਹੈ ਨਾ?
ਬੇਬੀ? ਲੈ, ਹੁਣੇ ਮੈਨੂੰ ਮਾਤਾ ਆਂਦੀ ਸੀ, ਹੁਣ ਮੈਨੂੰ ਬੇਬੀ ਆਨੀ ਆ।
ਸਾਡਾ ਸਮਾਨ ਬਾਬੂ ਫੁਲਕੇ ਖਾਣੇ ਉਹਦੇ ਨਾਲ।
ਤੇਰਾ ਆਹ ਖੋਪੜੀ ਠੀਕ ਹੈਗੀ?
ਅਹ ਨਹੀਂ, ਸਾਰਾ ਛੇ ਸੌ ਰੁਪਏ ਦਾ ਕਮਾ ਲਿਆ ਨਾ, ਤੇ ਐਸ ਕਰਕੇ ਮੈਂ ਤੁਹਾਨੂੰ ਬੇਬੀ ਕਹਿਣਾ। ਅੱਛਾ ਬੇਬੀ, ਇਸ ਤਰ੍ਹਾਂ ਹੈ ਕਿ ਫਿਰ ਮੈਂ ਕੱਲ ਤੱਕ ਸੂਟ ਦੇ ਜੂੰਗੀ। ਹੋ ਸਕਦਾ ਛੇ ਸੌ ਦੀ ਬਜਾਏ ਸੱਤ ਸੌ ਵੀ ਲੱਗ ਜੇ, ਅੱਠ ਸੌ ਵੀ ਲੱਗ ਜੇ, ਕੋਈ ਗਲਤ ਨਹੀਂ ਨਾ ਬੇਬੀ?
ਜਸਬੀਰ, ਕਦੋਂ ਆਈ ਤੂੰ?
ਹਾਂ, ਜੇ ਤੂੰ ਮੈਨੂੰ ਬੇਬੀ ਆਖਿਆ ਹੀ ਨਾ, ਗੱਲ ਸੁਣ ਮੇਰੀ, ਜੇ ਤੂੰ ਮੈਨੂੰ ਬੇਬੀ ਆਖਿਆ ਨਾ, ਉਹ ਚ ਰੁਮਾਲ ਵੀ ਕੱਢ ਦੀ ਇੱਕ।
ਜਸਬੀਰ, ਕਦੋਂ? ਜਸਬੀਰ,
ਇੱਕ ਮਿੰਟ, ਅ ਸੋਹਣੇ, ਮੈਂ ਆਈ। ਮੈਂ ਜਰਾ ਕੁ ਬੇਬੀ ਨਾਲ ਗੱਲ ਕਰਦੀ ਸੀ। ਬੇਬੀ ਡੋਲ ਮੈਂ ਸੋਨੇ ਦੀ, ਬੇਬੀ ਡੋਲ ਮੈਂ।
ਹਮ, ਆ ਗਈ ਨਾ ਲੈਣ ਤੇ। ਇਹ ਠੀਕ, ਇਹ ਗੱਲ ਠੀਕ ਹੈ।
ਹਾਂ ਹਾਂ,
ਚੱਲ ਉਹਨਾਂ ਦਾ ਵੀ ਨਾਪ ਲੈ ਲਾ, ਕੋਈ ਸੂਟ ਹੀ ਦੇਣਾ ਹੋਣਾ ਨਾ ਵੇਖ ਕੇ ਮੈਨੂੰ ਵੀ ਸੱਸ ਸਾਡੀ ਨੇ ਦੇਤਾ ਤੇ ਅਸੀਂ ਕੋ ਰਹਿ ਗਈਆਂ।
ਠੀਕ ਆ। ਤੁਸੀਂ ਤਾਂ ਫਿਰ ਐਡ
ਵੇਖੀ, ਨਾਲੇ ਸੂਟ ਦਿੰਦੀਆਂ ਤੇ ਨਾਲੇ ਤੈਨੂੰ ਦੱਸਦੀਆਂ ਵੀ ਕਿਸ ਤਰ੍ਹਾਂ ਦਾ ਸੀਣਾ ਈ। ਜਾ ਹੁਣ, ਜਾਂਦੀ ਨੀ?
ਅ, ਚੱਲੀ ਆ। ਅ, ਤੁਸੀਂ ਤਾਂ ਐਡੇ ਵੱਡੇ ਸੁਪਰਸਟਾਰ ਜੇ, ਕਿਤੇ ਮੇਰੇ ਵੀ ਨਿਮਾਣੀ ਨਾਲ ਇੱਕ ਵੀਡੀਓ ਬਣਾ ਲਿਆ ਕਰੋ। ਹਾਂ,
ਕਿਹੜੇ ਸੁਪਰਸਟਾਰ?
ਮੇਰੇ ਨਾਲ ਵੀ ਇੱਕ ਛੋਟੀ ਜਿਹੀ ਵੀਡੀਓ ਬਣਾ ਲਿਆ ਕਰੋ।
ਕੋਈ ਨੀ, ਸੂਟ ਸੀ ਕੇ ਲਿਆ, ਫੇਰ ਬਣਾਵਾਂਗੇ ਇਕੱਠੇ। ਜਾ
ਠੀਕ ਹੈ।
ਹਾਏ ਹਾਏ, ਆ ਕੀ ਤੁਸੀਂ ਉਹਨੂੰ ਕਹਿੰਦੇ ਜੇ ਪਏ ਵਿਚਾਰੀ ਨੂੰ?
ਅ,
ਹੈਂ,
ਲੈ, ਜੇ ਕੋਈ ਚੰਗਾ ਕੰਮ ਕਰਦੇ ਤੇ ਅਕਲ ਦੇ ਦਈਏ ਤੇ ਮਾੜੀ ਨਹੀਂ ਹੁੰਦੀ। ਤੁਸੀਂ ਤਾਂ ਲੈਣੀ ਨਹੀਂ, ਤੁਸੀਂ ਤਾਂ ਉਹ ਕੁਛ ਹੀ ਕਰਨਾ ਜੋ ਮੈਂ ਦੱਸਣਾ ਉਹ ਕਹਿਣਾ ਹੀ ਨਹੀਂ, ਤੁਸੀਂ ਕਰਨਾ ਨਹੀਂ।
ਅਕਲ ਕੀ ਦੇਖੋ, ਦਸ ਵਿਚਾਰੀ ਆਈ, ਤੁਸੀਂ ਉਹਦੀ।
ਅ, ਨਾ ਨਾ, ਮੇਰੀ ਬੇਇੱਜ਼ਤੀ ਥੋੜਾ ਕੀਤੀ ਆ। ਚੱਲ ਮੈਂ ਤੇਰੇ ਨਾਲ ਇੱਕ ਗੱਲ ਕਰਨੀ।
ਇਹਨੇ ਰੀਲਾਂ 'ਚ ਕੰਮ ਕਰਿਆ ਕਰਨਾ ਮੇਰੇ ਨਾਲ, ਇਹਨੇ ਫੇਮਸ ਹੋਣਾ।
ਹਾਂ,
ਚੱਲ ਜਾ, ਤੈਨੂੰ ਮੈਂ ਸੂਟ ਸਵਾਉਣਾ ਛਡਵਾ ਦੂੰਗੀ, ਤੂੰ ਮੇਰੇ ਨਾਲ ਫੇਮਸ ਹੋ ਜੀ।
ਚਲੋ ਚਲੋ। ਅ, ਮੇਰੀ ਗੱਲ ਸੁਣੋ, ਮੇਰਾ ਘਰ ਵਾਲਾ ਨਾ ਕੱਲ ਮੁਰਗਾ ਲੈ ਕੇ ਆਇਆ ਸੀ ਬੜਾ ਵਧੀਆ,
ਲੈ ਤੂੰ ਵੀ ਮੇਰੀ ਲੈ ਆਉਣਾ ਸੀ ਤੂੰ ਮਾਸਾ ਕੁ।
ਸੜਕ ਤੇ ਇਹਨਾਂ ਨੂੰ ਲੱਭ ਗਿਆ।
ਓਏ ਮੈਂ ਮਰ ਜਾ ਸੜਕ।
ਉਹ ਉਹ ਹੀ ਨਾ, ਇਹ ਨਾ ਆਂਡੇ ਸੀ ਸਕੂਟਰ ਤੇ, ਹੈਨਾ, ਤੁਹਾਨੂੰ ਪਤਾ ਅਹ, ਸਾਡੇ ਕੋਲ ਪ੍ਰਿਆ ਸਕੂਟਰ ਹੈਗਾ, ਠੀਕ ਆ।
ਤੇ ਫਿਰ ਕੀ ਹੋ ਗਿਆ, ਖਾ ਹੀ ਲੈਂਦੇ ਨੇ।
ਉਹ ਨਾ ਅਚਾਨਕ ਇਹਨਾਂ ਦੇ ਸਕੂਟਰ ਦੇ ਅੱਗੇ ਆ ਗਿਆ ਤੇ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਇਹਨੂੰ ਮਰਿਆ ਕਰਨ ਨੂੰ ਸੁੱਟਣਾ। ਫਿਰ ਇੰਜ ਕਰਨ ਨੂੰ ਫੜਿਓ ਝੋਲਾ ਤੇ ਮੈਂ ਝੋਲੇ 'ਚ ਪਾਇਆ ਤੇ ਘਰ ਲਿਆ ਕੇ ਤੇ ਪਰ ਪੁਰ ਲਾ ਕੇ ਇੰਜ ਤੇ ਮੈਂ ਕਿਹਾ ਅਹ, ਨਹੀਂ ਨਹੀਂ, ਖਾਧਾ ਨਹੀਂ।
ਖਾ ਲਿਆ ਫਿਰ? ਹੈਂ।
ਮੈਂ ਕਿਹਾ ਚੱਲ ਮਾਤਾ, ਉਹ ਨਹੀਂ ਨਹੀਂ, ਮੈਂ ਕਿਹਾ ਅਹ, ਮੇਰੀ ਬੇਬੀ ਖਾਂਦੀ ਹੈ ਨਾ, ਤੇ ਮੈਂ ਉਹਦੇ ਵਾਸਤੇ ਫਿਰ ਲੈ ਕੇ ਜਾਵਾਂਗੀ।
ਮੰਜੋ
ਤੇਰੀ ਜੀਭ ਨੂੰ ਵਲ ਤੇ ਨਹੀਂ ਪੈਂਦਾ ਕਿਤੇ?
ਅਹ, ਨਹੀਂ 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 ਨਹੀਂ, ਵਾਲੀ ਪ- ਨਹੀਂ ਨਹੀਂ, ਮੇਰੀ ਬੇਬੀ।
ਵਲ ਪੈਂਦਾ ਨਾ ਕਦੀ ਮਾਤਾ ਤੇ ਕਦੀ ਬੇਬੀ।
ਮੈਂ ਮੁਰਗਾ ਫਿਰ ਤੁਹਾਨੂੰ ਕੱਲ ਦੇ ਜਾਊਂਗੀ, ਠੀਕ ਹੈ?
ਤੇ ਚੱਲਦੀ ਲੱਗ ਰਹੀ, ਮੈਂ ਹੁਣੇ ਮੁਰਗਾ ਬਣਾ ਲੈਣਾ ਤੇਰਾ, ਕੱਲ ਨੂੰ ਮੈਂ ਬੈਠੀ ਰਹਿਣਾ। ਮੈਂ ਤੇਰੇ ਵਰਗੀ ਦਾ ਮੁਰਗਾ ਖਾਨੀ ਸੜਕਦਾ ਪਿਆ ਹੈ। ਚੱਲ ਜਾ, ਗੱਡੀ ਦਰਜਨ ਵਾਲੀ ਬਣੀ ਫਿਰਦੀ ਆ। ਹੈਂ, ਮੇਰੇ ਕੋ ਆਈ ਐ ਮੈਨੂੰ ਇਸ ਤਰ੍ਹਾਂ ਸੂਟ ਨਾ ਸਿਮੀ ਐਤਕੀ ਤੂੰ ਫਿਰ ਵੇਖੀ, ਤੈਨੂੰ ਪੈਸਾ ਰੁਪਈਆ ਵੀ ਨਹੀਂ ਦੇਣਾ। ਤੂੰ ਛੇ ਸੌ ਦੇ ਲਾਲਚ ਨਾਲ ਚਲੀ ਤਾਂ ਤੂੰ ਗਈ ਹੈ ਨਾ, ਹੁਣ ਤੈਨੂੰ ਰੁਪਈਆ ਵੀ ਨਹੀਂ ਦੇਣਾ।
ਨਹੀਂ, ਆ ਕੀ ਤੇਰੀ ਸੱਸ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੀ ਆ?
ਨਹੀਂ, ਮੇਰੀ ਗੱਲ ਸੁਣ, ਇਹਦਾ ਦਿਮਾਗ ਹੋ ਗਿਆ ਖਰਾਬ ਮਾਤਾ ਦਾ, ਇਸ ਕਰਕੇ। ਬਾਕੀ ਕੋਈ ਗੱਲ ਨਹੀਂ। ਉਹ ਦਰਅਸਲ ਪਤਾ ਕੀ ਗੱਲ ਏ, ਉਹ ਵੀਡੀਓ ਬਣਾ ਬਣਾ ਕੇ ਬਣਾ ਬਣਾ ਕੇ ਨਾ ਦਿਮਾਗ ਹਿੱਲ ਗਿਆ ਈ।
ਨਹੀਂ, ਦਿਮਾਗ ਉਹਦਾ ਹਿੱਲਿਆ, ਦਿਮਾਗ ਸਾਡਾ ਥੋੜਾ ਹਿੱਲਿਆ। ਤੂੰ ਪਹਿਲਾਂ ਮੈਨੂੰ ਇੱਕ ਗੱਲ ਦੱਸ ਕਿ ਐਸ ਉਮਰ ਦੇ ਵਿੱਚ ਪਿੱਛੇ ਲਟਕਣਾ ਲਾਈਆਂ, ਬਾਹਾਂ ਤੇ ਕੱਟ ਪਾਏ, ਚੰਗੇ ਲੱਗਦੇ? ਕਿੱਡੇ ਕਿੱਡੇ ਦੇ ਪੋਤਰੇ ਹੋ ਗਏ ਆ, ਪੋਤਰੀਆਂ ਕਿੱਡੀਆਂ ਕਿੱਡੀਆਂ ਹੋ ਗਈਆਂ।
ਉਹਦੇ ਸਾਹਮਣੇ ਤੇ ਨਹੀਂ ਉਹਨਾਂ ਕਿਹਾ ਪੋਤਰੇ ਪੋਤਰੀਆਂ, ਉਹ ਮਾ- ਉਹਨੇ ਨਹੀਂ ਉਹ ਬਰਦਾਸ਼ਤ ਕਰਨਾ। ਉਹ ਕਹਿੰਦੀ ਤੁਸੀਂ ਬੁੱਢੀਆਂ, ਮੈਂ ਜਵਾਨ।
ਅਸੀਂ ਬੁੱਢੇ ਆ, ਅਸੀਂ ਕਹਿੰਦੇ ਅਸੀਂ ਬਜ਼ੁਰਗ ਹੈਗੇ ਆ, ਪਰ ਉਹ ਜਵਾਨ ਹੈ।
ਅੱਛਾ, ਤੁਸੀਂ ਨਾ ਉਹਦੇ ਮਨ ਦਾ ਭੁਲੇਖਾ ਕੱਢੋ ਥੋੜਾ ਜਿਹਾ। ਜਿਹੜਾ ਮਨ 'ਚ ਵਹਿਮ ਪਾਲ ਕੇ ਬੈਠੀ ਹੋਈ ਨਾ ਕਿ ਮੈਂ ਬੜੀ ਸਮਾਰਟ ਆ, ਮੈਂ ਪਤਾ ਨਹੀਂ ਕਿਹੜੀ ਹੀਰੋਇਨ ਆ, ਕਿੱਥੋਂ ਦੀ ਹੈਗੀ ਆ, ਅੱਗੇ ਪਿੱਛੇ ਮੈਨੂੰ ਲਾਰ ਲਾਰ ਕੀ ਕਹਿੰਦੇ ਕਾਰਪੈਟ ਵਿਛੇ ਹੁੰਦੇ ਆ ਤੇ ਉਹਨਾਂ ਦੇ ਮੈਂ ਚੱਲਣਾ ਨਹੀਂ।
ਨੀ ਸੁਆਹ ਤੇ ਮਿੱਟੀ ਨੀ, ਇਹਨੂੰ ਬੁੱਢੀ ਕਹਿ ਕੇ ਮਰਨਾ ਸਾਨੂੰ ਤੇ ਇਹਨੇ ਦੋ।
ਇਹਨੂੰ ਕਹੋ ਤੂੰ ਬੁੱਢੀ ਆ।
ਆ ਜਾ ਤੂੰ ਹੀ ਆ ਜਾ, ਦੋ ਦਿਨ ਰਹਿਣ ਨਹੀਂ ਦੇਣਾ ਨੀ, ਬੇਇੱਜ਼ਤੀ ਕਰ।
ਤੇ ਕੋਈ ਗੱਲ ਨਹੀਂ, ਫੇਰ ਕੀ ਹੋਇਆ? ਜਿੱਥੇ ਸਾਡੀ ਹੁੰਦੀ ਉੱਥੇ ਤੁਹਾਡੀ ਵੀ ਹੋ ਜਾਏਗੀ, ਤੇ ਫੇਰ ਕੀ ਹੋਇਆ?
ਮੇਰੀ ਮੇਰੀ ਬੇਇੱਜ਼ਤੀ?
ਆਹੋ, ਤੇ ਹੋਰ
ਤੁਸੀਂ ਤੁਸੀਂ ਦੋਵੇਂ ਦੰਦ ਕੱਢਣ ਡਈਆਂ ਜੇ।
ਅਸੀਂ ਚੱਲੀਆਂ ਹੀ ਆ।
ਤੁਹਾਡੀ ਸੱਸ ਨੇ ਇੰਨਾ ਕੁਝ ਮੈਨੂੰ ਕਹਿਤਾ, ਮੈਨੂੰ ਮੋਟੋ ਕਹਿਤਾ, ਟੁਣ ਟੁਣ ਕਹਿਤਾ, ਉਹਨੇ ਕਿਹਾ ਆਪਣੀ ਸ਼ਕਲ ਵੇਖ, ਤੇ ਤੁਹਾਨੂੰ ਕੋਈ ਗੁੱਸਾ ਨਹੀਂ ਚੜਿਆ?
ਮੇਰੀ ਗੱਲ ਸੁਣ, ਜੇ ਦੋ ਮੇਰੀ ਗੱਲ ਸੁਣ, ਜੇ ਦੋ ਅਸੀਂ ਆ, ਤੀਜੀ ਤੂੰ ਵੀ ਤੇ ਹੈਗੀ ਨਾ।
ਨੀ ਭੈਣ, ਮੋਟੋ ਨੂੰ ਮੋਟੋ ਹੀ ਕਹਿਣਾ ਉਹਨੇ, ਹੋਰ ਕੀ ਕਹਿਣਾ ਮੈਂ?
ਸਾਨੂੰ ਇੰਨਾ ਕੁਛ ਕਹਿੰਦੀ ਏ ਤੇ ਤੂੰ ਵੀ ਤੇ ਸੁਣ, ਤੈਨੂੰ ਤੂੰ ਬਾਹਰ ਬੜੀ ਤਾਰੀਫਾਂ ਕਰਦੀ ਏ ਨਾ।
ਮੇਰੀ
ਤੁਹਾਡੀ ਸੱਸ ਬੜੀ ਵਧੀਆ, ਤੁਹਾਡੀ ਸੱਸ ਬੜੀ ਵਧੀਆ ਮੰਜੂ, ਤੁਹਾਡੀ ਸੱਸ ਮਾਡਰਨ।
ਮਾਡਰਨ
ਮੰਜੂ ਤੇ ਮੈਨੂੰ ਸੂਟ ਹੀ ਬੜੇ ਦੇ ਕੇ ਜਾਂਦੀ ਹੈ। ਮੰਜੂ, ਉਹੋ ਜਿਹੇ ਤੇ ਤੂੰ ਨੀ ਸੂਟ ਸਵਾਂਦੀ। ਸਿਮਰਨ, ਉਹੋ ਜਿਹੇ ਸੂਟ ਤੇ ਤੂੰ ਸਵਾਂਦੀ।
ਹੈ।
ਉਦੋਂ ਤੇ ਤੂੰ ਆਉ ਉਹਦੇ ਗੁਣ ਗਾਉਂਦੀ ਸੀ ਜਿੱਦਾਂ ਪਤਾ ਨਹੀਂ ਕੀ ਹੈ। ਅੱਜ ਤੇਰੀ ਬੇਇੱਜ਼ਤੀ ਕੀਤੀ, ਤੁਹਾਨੂੰ ਬੜਾ ਹੋਇਆ ਕੀ ਇਹ ਠੀਕ ਹੈ ਨਾ ਵੈਸੇ?
ਹੁਣ
ਫੇਰ ਕੀ ਆ, ਮੋਟੋ ਤੇ ਮੋਟੋ ਹੀ ਕਹਿਣਾ।
ਹੁਣ
ਨਹੀਂ, ਉਹ ਤਾਂ ਮੈਂ ਕੱਪੜੇ ਸੀਨੀ ਆ ਤੇ ਜਿਹੜਾ ਕੋਈ ਆਏਗਾ ਤੇ ਮੈਂ ਉਹਦੀ ਸਿਫਤ ਹੀ ਕਰਨੀ ਆ।
ਤੇ ਸਿਫਤ ਕਰਾ ਲਈ ਆ ਨਾ ਅੰਦਰੋਂ ਸੇਵਾ।
ਆਹੋ, ਮੈਂ ਸਭ ਕੁਝ ਅੰਦਰ ਸੁਣਨ ਡਈ, ਮੈਂ ਆਪੇ ਨਹੀਂ ਆਈ ਬਾਹਰ।
ਹੋਰ ਕਰਾਣੀ ਆ? ਹੋਰ ਕਰ- ਆਵਾਜ਼ ਮਾਰ।
ਰਹਿਣ ਦੇ। ਨਹੀਂ, ਮੈਂ ਨਾ ਵੈਸੇ ਮੰਜੂ ਸਹੀ ਗੱਲ ਦੱਸਾਂ ਤੈਨੂੰ ਅੱਜ ਸੱਚ, ਜੋ ਮੈਂ ਕੀਤਾ ਸਹੀ ਕੀਤਾ। ਮੈਂ ਜਾਣ ਬੁੱਝ ਕੇ ਤੇਰਾ ਸੂਟ ਟੇਢਾ ਸੀਤਾ ਸੀ, ਉਹ ਕੈਂਚੀ ਮਾਰਤੀ ਸੀ।
ਬੇੜਾ ਬੇੜਾ ਗਰਕ ਹੋਵੇ ਤੇਰਾ।
ਓਏ ਤੇਰਾ
ਮੇਰੀ ਸੱਸ ਬਹੁਤ ਵਧੀਆ, ਚੰਗਾ ਸੋ ਤੈਨੂੰ ਮੋਟੋ ਮੋਟੋ ਸੱਜ। ਮੇਰਾ ਸੂਟ ਐ ਐ ਜਾਣ ਡਿਆ ਵਾ ਤਦੇ ਮੇਰੀ ਸੱਸ ਕਹਿੰਦੀ ਆ।
ਹਾਏ ਤਾਂ ਹੀ ਤੂੰ ਨੇ ਖੱਪ ਜਾਣਗੇ।
ਤੇਰਾ ਦਿਮਾਗ ਹੋ ਗਿਆ ਖਰਾਬ ਜੀ, ਤੇ ਮੈਂ ਚਪੇੜਾ ਮਾਰਾਂ ਮੂੰਹ ਦੇ ਉੱਤੇ ਤੇਰੇ। ਸੱਸ ਕੋਲ ਮੈਂ ਬੁਲਾਨੀ ਆ ਮੰਮੀ ਨੂੰ, ਤੇਰੀ ਹੋਰ ਬੇਇੱਜ਼ਤੀ ਕਰੇ।
ਨੀ ਮੈਂ ਕਹਿ ਕੇ ਆਨੀ ਤੈਨੂੰ ਬੁੱਢੀ ਕਹਿੰਦੀ ਪਈ ਆ।
ਜਾਂ ਬੁਲਾ ਕੇ ਲਿਆ ਉਹਨੂੰ ਜਰਾ ਕੁ।
ਨਾ ਨੀ ਨਾ, ਤੁਸੀਂ ਮੈਨੂੰ ਬੁੱਢੀ ਕਹਿ ਲਓ ਪਰ ਉਹਨੂੰ ਨਾ ਬੁੱਢੀ ਕਿਹੋ। ਜਿੰਨੀ ਉਹਨੇ ਬਹਿ ਕੇ ਮੇਰੀ ਬੇਇੱਜ਼ਤੀ ਕੀਤੀ ਨਾ, ਮੇਰੀ ਬੇਇੱਜ਼ਤੀ ਕੀਤੀ ਆ, ਜੇ ਕੋਈ ਹੋਰ ਹੁੰਦੀ ਨਾ ਤੇ ਫੜ ਕੇ ਇੱਟ ਉਹਦਾ ਸਿਰ ਪਾੜ ਦਿੰਦੀ।
ਆ ਸਹੀ ਕਰਨਾ ਹੀ।
ਤੇ ਉਹਨੇ ਤੇਰਾ ਪਾੜ ਦੇਣਾ ਸੀ ਸਿਰ। ਤੂੰ ਇੱਟ ਮਾਰਨੀ, ਉਹਨੇ ਪੱਥਰ ਮਾਰਨਾ ਸੀ ਤੇਰੇ ਸਿਰ 'ਚ।
ਤੂੰ ਸ਼ੁਕਰ ਕਰ ਉਹਨੇ ਤੇਰੀ ਸੱਸ ਨਹੀਂ ਪੁਣੀ, ਤੇਰੀ ਮਾਂ ਨਹੀਂ ਪੁਣੀ, ਤੇਰਾ ਖਾਨਦਾਨ ਨਹੀਂ ਪੁਣਿਆ, ਤੇਰੇ ਅਗਲੇ ਪਿਛਲੇ ਨਹੀਂ ਪੁਣੇ, ਜਿਹੜੇ ਤੇਰੇ ਚੜਾਈ ਕਰ ਗਏ ਮਰ ਖੱਪ ਗਏ ਉਹਨਾਂ ਨੂੰ ਨਹੀਂ ਪੁਣਿਆ।
ਹਾਂ, ਮੇਰਾ ਸਭ ਦਾ ਤਦ ਨਿਕਲਦਾ ਪਈ। ਰਾਤੀ ਮੇਰੇ ਕੋਲ ਬੈਠੀ ਹੋਈ ਦੀਦੀ, ਦਾਦੇ ਦੇ ਦਾਦੇ ਪੜਦਾਦਿਆਂ ਤੱਕ ਪਹੁੰਚ ਗਈ ਮੇਰੇ। ਉਹਨਾਂ ਨਾਮ ਮੈਨੂੰ ਨਹੀਂ ਯਾਦ ਜਿਹੜਾ ਬੁੱਢੜੀ ਨੂੰ ਯਾਦ ਹੈਗਾ ਜੇ। ਐਸ ਕਰਕੇ ਨਾ ਭਲਾਈ ਇੱਥੇ ਜੇ ਚੁੱਪ ਹੀ ਕੀਤੇ ਰਹੋ, ਐ ਨਾ ਹੋਵੇ ਤੁਹਾਡੇ ਦੂਰ ਤੱਕ ਰਿਸ਼ਤੇਦਾਰਾਂ ਤੱਕ ਪਹੁੰਚ ਜਾਵੇ।
ਹੂੰ।
ਵੈਸੇ ਆਂਦੇ ਉਮਰ ਪੁੱਛਣੀ ਨਹੀਂ ਚਾਹੀਦੀ। ਸਿਮਰਨ, ਤੇਰੀ ਸੱਸ ਕਹਿੰਦੀ ਮੈਂ ਹਜੇ ਕੁੜੀ ਚੁੜੀ ਆ, ਚਿੜੀ ਕੁੜੀ ਚਿੜੀ ਆ। ਤੇਰੀ ਉਮਰ ਕਿੰਨੀ ਆ?
ਮੇਰੀ ਉਮਰ ਮੇਰੀ ਉਮਰ ਹੋਣੀ ਹੈ ਬਾਈ ਕੁ ਸਾਲ।
ਹਾਂ, ਹੈ ਅ, ਮ- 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 ਤੇਰੀ ਉਮਰ ਬਾਈ ਸਾਲ ਤੇ ਸੱਸ ਸੱਸ ਦੀ ਉਮਰ ਹਜੇ ਉਹ ਕਹਿੰਦੀ ਮੇਰੀ ਪੈਂਤੀ ਸਾਲ ਉਮਰ।
ਤੇਰੀ ਕਿੰਨੀ ਮੰਜੂ? ਆਹ ਤਾਂ ਹੀ ਤੇ ਫਿਰ ਸਹੀ ਬਣੀ ਨਾ, ਮੇਰੀ ਬਾਈ ਸਾਲ ਹੋਈ ਹੈ।
ਤੇਰੀ ਬਾਈ ਸਾਲ ਅ, ਤੇ ਅ, ਮੰਜੂ ਬੇਟਾ, ਤੇਰੀ ਕਿੰਨੀ ਉਮਰ ਆ?
ਬਾਈ ਸਾਲ ਬੇਟਾ?
ਤੇ ਬੇਟੇ ਆਂਟੀ ਜੋ ਹੈ।
ਬੇ-
ਹਾਂ ਆਂਟੀ ਜੀ, ਮੇਰੀ ਉਮਰ ਨਾ ਵੈਸੇ ਤਾਂ ਸਾਰੇ ਕਹਿੰਦੇ ਆ ਕਿ ਪੰਦਰਾਂ ਕੁ ਸਾਲ ਦੀ ਹੈ, ਪਰ ਮੈਨੂੰ ਨਹੀਂ ਲੱਗਦਾ ਮੈਂ ਪੰਦਰਾਂ ਸਾਲ ਦੀ, ਮੈਨੂੰ ਤੇ ਐਉਂ ਲੱਗਦਾ ਜਿੱਦਾਂ ਮੈਂ ਨਹੀਂ
ਵ- ਵੱਧ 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 ਹੈ ਨਾ, ਹੈ ਨਾ, ਅ, ਮਤਲਬ ਚਾਲੀ ਪੰਤਾਲੀ ਸਾਲ, ਪੰਜਾਹ ਸਾਲ ਦੇ।
ਹੋਰ
ਜਾ ਨੀ ਸ਼ਦੈਣੇ, ਜਿੱਡੀ ਮੋਟੀ ਤੂੰ ਓਡੀ ਮੋਟੀ ਤੇਰੀ ਬੁੱਧੀ।
ਆਹ
ਬਾਰਾਂ ਸਾਲ ਦੀ ਆ।
ਹੈ
ਹੋਰ
ਹਾਂ।
ਵੈਸੇ ਇੱਕ ਗੱਲ ਦੱਸਾਂ, ਸਾਰਾ ਮੁਹੱਲਾ ਕਹਿੰਦਾ ਸੀ ਕਿ ਇਹਨਾਂ ਦੋਵਾਂ ਦੀ ਸੱਸ ਪਾਗਲ ਹੈਗੀ ਆ,
ਕੀ ਕਹਿੰਦਾ ਸੀ? ਉਹ ਤੇ ਹੈ ਹੀ ਹੈ।
ਪਰ ਉਹਦੇ ਨਾਲ ਨਾਲ ਮੈਨੂੰ ਅੱਜ ਪਤਾ ਲੱਗਾ ਕਿ ਨੂੰਹਾਂ ਵੀ ਪਾਗਲ ਹੈਗੀਆਂ ਐ।
ਫਿੜੇ ਮੂੰਹ ਤੇਰਾ, ਤੈਨੂੰ ਚਪੇੜਾ ਮਾਰ ਬਾਂਦਰੀ ਜਿਹੀ ਨਾ ਇਹ ਤੇ ਦੀਦੀ ਬੇੜਾ ਕਰੇ ਇਹਦਾ।
ਜਾ। ਹਾਂ
ਇਹ ਕੀ ਕਹੇਗੀ ਸਾਨੂੰ, ਤੁਸੀਂ ਪੰਦਰਾਂ ਸਾਲ ਦੇ ਤੇ ਮੈਂ ਬਾਰਾਂ ਸਾਲ ਦੀ, ਉਹ ਤੇ ਹੈ ਹੀ ਪਾਗਲ।
ਹਾਂ ਐ
ਦੀਦੀ ਸਾਡੀ ਸੱਸ ਰੀਲਾਂ ਬਣਾ ਸਕਦੀ ਹੈ ਤੇ ਅਸੀਂ ਨੱਚ ਵੀ ਨਹੀਂ ਸਕਦੇ ਆਪਣੇ ਘਰ 'ਚ।
ਨਹੀਂ ਕਰਨ ਨੂੰ ਸਿਆਪਾ ਪਾਣਾ ਹੀ।
ਨਹੀਂ, ਕੌਣ ਕਹਿੰਦਾ ਮੇਰੀ ਉਮਰ ਜ਼ਿਆਦੀ ਹੈ? ਪੈਂਤੀ ਸਾਲ। ਕਿਹਨੇ ਕਿਹਾ ਸੀ?
ਉਹ ਉਹ ਜਿਹੜੇ ਉਹ ਆਂਟੀ ਆਈ ਸੀ ਨਾ, ਜਸ ਜਸਬੀਰ।
ਕਿਹੜਾ ਬੋਲਿਆ? ਕੌਣ ਉਹ? ਕਿੱਥੇ ਆਂਟੀ ਉਹ?
ਚਲੀ ਗਈ, ਚਲੀ ਗਈ, ਚਲੀ ਗਈ, ਚਲੀ ਗਈ ਇਹ।
ਇਹਦੀ ਐਸੀ ਕੀ ਤੈਸੀ ਮੈਂ ਕਰ ਦੇਣੀ ਸੀ ਅੱਜ ਹੀ। ਮੈਨੂੰ ਕੀ ਪਤਾ ਚਲੀ ਕਿਉਂ ਗਈ।
ਕੀ ਕਹਿੰਦੀ ਸੀ ਤੁਹਾਨੂੰ?
ਪੈਂਤੀ ਸਾਲ, ਮੇਰੀ ਪੈਂਤੀ ਸਾਲ ਉਮਰ ਹੈ? ਹਾਏ ਮੈਂ ਮਰ ਜਾ, ਅਜੇ ਤੇ ਮੈਂ ਅਠਾਰਵਾਂ ਜਨਮ ਦਿਨ ਮਨਾਉਣਾ ਈ ਤੇ ਤੂੰ ਪੈਂਤੀ ਸਾਲ ਆ ਕੇ ਚਲੀ ਗਈ। ਅਠਾਰਵਾਂ ਜਨਮ ਦਿਨ ਹੀ ਮੇਰਾ ਅਠਾਰਵਾਂ, ਤੇ ਵੱਡਾ ਕੇਕ ਬਣਾਉਣਾ ਈ, ਫਰੂਟ ਕੇਕ। ਇਹ ਤੁਹਾਨੂੰ ਮੈਂ ਦੱਸ ਦਿੱਤਾ ਜੇ।
ਤੇ ਜੇ ਮਰ
ਸਿਰ ਨੂੰ ਕਿਉਂ ਹੱਥ ਮਾਰਨ ਡਈਆਂ ਜੇ?
ਤੋ
ਚੱਲ ਇਹ ਤੇ ਗੱਲ ਬਣ ਗਈ ਨਾ ਹਨੀ ਜੀ, ਠੀਕ ਹੈ।
ਆਂਟੀ ਨੂੰ ਯਾਦ ਕਰਦੀ।
ਯੋ ਹਨੀ ਸਿੰਘ, ਓਏ ਓਏ ਹਨੀ ਸਿੰਘ, ਓਏ ਓਏ ਹਨੀ ਸਿੰਘ, ਓਏ ਓਏ।